ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਤੁਸੀਂ ਸਾਡੀ ਅੱਧ ਵਿਆਹੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਹਨਾ, ਤੇ ਕਮੈਂਟ ਵੀ ਬਹੁਤ ਕਰ ਰਹੇ ਹੋ ਕਿਉਂਕਿ ਅਸੀਂ ਕਰੈਕਟਰ ਚੇਂਜ ਕੀਤੇ ਆ ਦੋ ਇਹਦੇ 'ਚ। ਤੇ ਦੁੱਖ ਦੇਖੋ ਸਾਨੂੰ ਵੀ ਹੁੰਦਾ ਕੋਈ ਐਸੀ ਕਰੈਕਟਰ ਚੇਂਜ ਕਰਦੇ, ਕਿਉਂਕਿ ਸਾਡਾ ਵੀ ਮੋਹ ਪਿਆਰ ਹੁੰਦਾ ਕਰੈਕਟਰ ਨਾਲ, ਬਾਕੀ ਸਟੋਰੀ ਜੁੜੀ ਹੁੰਦੀ ਹੈ ਨਾ। ਤੇ ਜਿਹੜੇ ਦੇਖਦੇ ਆ ਉਹਨਾਂ ਨੂੰ ਵੀ ਦੁੱਖ ਹੁੰਦਾ ਕਿਉਂਕਿ ਉਹਨਾਂ ਦਾ ਵੀ ਮੋਹ ਜੁੜ ਜਾਂਦਾ ਸਾਰੇ ਕਰੈਕਟਰਾਂ ਨਾਲ, ਸਟੋਰੀ ਨਾਲ ਜੁੜੇ ਹੁੰਦੇ ਆ ਨਾ। ਤੇ ਜਦੋਂ ਇੱਕੋ ਦਮ ਕੋਈ ਚੀਜ਼ ਚੇਂਜ ਕਰਦੇ ਆ ਤਾਂ ਮਤਲਬ ਆਪਣਾ ਅਜੀਬ ਜਿਹਾ ਤਾਂ ਲੱਗਦਾ ਹੀ ਹੁੰਦਾ, ਪਰ ਅਸੀਂ ਕੀ ਕਰੀਏ, ਸਾਡੀ ਵੀ ਮਜਬੂਰੀ ਆ, ਕਿਉਂਕਿ ਕਈ ਵਾਰ ਪ੍ਰੋਬਲਮ ਇਦਾਂ ਦੀਆਂ ਹੋ ਜਾਂਦੀਆਂ, ਉਹਨਾਂ ਦੇ ਘਰੇ ਕੋਈ ਨਿੱਜੀ ਆਪਦੀ ਕੋਈ ਪ੍ਰੋਬਲਮ ਹੋ ਗਈ ਸੀ ਤਾਂ ਕਰਕੇ ਉਹ ਨਹੀਂ ਆ ਸਕਦੇ, ਤਾਂ ਸਾਨੂੰ ਵੀ ਹੁਣ ਫਿਰ ਸਟੋਰੀ ਅਸੀਂ ਬੰਦ ਨਹੀਂ ਕਰ ਸਕਦੇ ਹੁੰਦੇ ਨਾ, ਤਾਂ ਸਾਨੂੰ ਫਿਰ ਉਹਨਾਂ ਦੀ ਥਾਂ ਤੇ ਕਰੈਕਟਰ ਚੇਂਜ ਕਰਨੇ ਹੀ ਪੈਂਦੇ ਨੇ, ਕਿਉਂਕਿ ਕੋਈ ਨਹੀਂ ਚਾਹੁੰਦਾ ਹੁੰਦਾ ਕਿ ਆਪਦੀ ਸਟੋਰੀ ਖਰਾਬ ਕਰਨਾ, ਵੀ ਸਾਡੀ ਸਟੋਰੀ ਖਰਾਬ ਹੋਵੇ ਤੇ ਅਸੀਂ ਕਰੈਕਟਰ ਚੇਂਜ ਕਰੀਏ ਨਾ। ਪਰ ਅਸੀਂ ਕੀ ਕਰੀਏ ਹੁਣ, ਉਹਨਾਂ ਦੀ ਪ੍ਰੋਬਲਮ ਆ, ਅਸੀਂ ਕਿਸੇ ਨਾਲ ਧੱਕਾ ਵੀ ਨਹੀਂ ਕਰ ਸਕਦੇ ਹਨਾ ਵੀ ਹਾਂਜੀ ਤੁਸੀਂ ਆਓ ਹੀ ਆਓਗੇ। ਉਸ ਘਰ ਘਰ ਦੀਆਂ ਸੌ ਪ੍ਰੋਬਲਮਾਂ ਹੋ ਜਾਂਦੀਆਂ ਬੰਦੇ ਦੀਆਂ, ਤੇ ਤਾਂ ਕਰਕੇ ਫਿਰ ਹੁਣ ਅਸੀਂ ਸਟੋਰੀ, ਤੁਸੀਂ ਸਭ ਤੋਂ ਸਟੋਰੀ ਵੀ ਮੰਗਦੇ ਹੋ ਵੀ ਸਾਨੂੰ ਸਟੋਰੀ ਵੀ ਪਾਓ ਅੱਗੇ, ਸਟੋਰੀ ਵਧਾਓ, ਪਾਓ ਸਟੋਰੀਆਂ, ਐਦਾਂ ਹੁੰਦਾ। ਫਿਰ ਉਹਦੇ ਲਈ ਕਰੈਕਟਰ ਚੇਂਜ ਕਰਨੀ ਹੀ ਪੈਣੀ ਸੀ ਸਾਨੂੰ, ਤਾਂ ਅਸੀਂ ਕੰਮੋ ਦੀ ਥਾਂ ਤੇ ਨਵੀਨ ਦੀਦ ਨੂੰ ਅਸੀਂ ਇਹਨਾਂ ਕਰੈਕਟਰ 'ਚ ਪਾਇਆ ਸੀ। ਇਹ ਵੀ ਬਹੁਤ ਵਧੀਆ ਐਕਟ ਕਰਦੇ ਨੇ, ਬਹੁਤ ਵਧੀਆ ਐਕਟਰ ਨੇ, ਤੇ ਹੌਲੀ ਹੌਲੀ ਤੁਹਾਡਾ ਵੀ ਮੋਹ ਪ੍ਰੇਮ ਇਹਨਾਂ ਨਾਲ ਪੈ ਜਾਊਗਾ। ਜਿਵੇਂ ਤੁਸੀਂ ਉਹਨਾਂ ਨਾਲ ਜੁੜੇ ਸੀ ਉਵੇਂ ਇਹਨਾਂ ਨਾਲ ਜੁੜੋ। ਤੇ ਆਪਾਂ ਇੱਕ ਵੀਰੇ ਥਾਂ ਕਰੈਕਟਰ ਚੇਂਜ ਕੀਤਾ ਤੇ ਉਹਨਾਂ ਦਾ ਵੀ ਕੰਮ ਬਹੁਤ ਵਧੀਆ, ਉਹਨਾਂ ਦੀ ਸ਼ੁਰੂਆਤ ਆ, ਉਹਨਾਂ ਨੂੰ ਵੀ ਤੁਸੀਂ ਸਪੋਰਟ ਕਰੋ ਹਨਾ, ਤੇ ਵੀ ਆਪਾਂ ਉਹਨਾਂ ਨੂੰ ਵੀ ਅੱਗੇ ਲੈ ਕੇ ਅੱਗੇ। ਤੇ ਵਧੀਆ ਸਭ ਦੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਐਕਟਿੰਗ ਨੂੰ ਦੱਸਿਆ ਕਰੋ ਕਿੱਦਾਂ ਦੀ ਐਕਟਿੰਗ ਆ ਨਾ। ਮੇਨ ਕੰਮ ਕੀ ਹੁੰਦਾ? ਐਕਟ ਹੁੰਦਾ ਹਨਾ। ਮੰਨਦੇ ਆ ਕਰੈਕਟਰ ਨਾਲ ਵੀ ਮੋਹ ਪੈ ਜਾਂਦਾ, ਪਰ ਮੇਨ ਕੰਮ ਹੁੰਦਾ ਐਕਟ, ਵੀ ਕੌਣ ਕਿੰਨਾ ਵਧੀਆ ਐਕਟ ਕਰ ਰਿਹਾ। ਤੇ ਇਹਨਾਂ ਨੇ ਬਹੁਤ ਸੋਹਣਾ ਕੰਮ ਕਰ ਰਹੇ ਨੇ। ਬਾਕੀ ਹੌਲੀ ਹੌਲੀ ਇਹ ਵੀ ਸਟੋਰੀ ਨਾਲ ਜੁੜਨਗੇ, ਕਿਉਂਕਿ ਇਹਨਾਂ ਨੂੰ ਹਜੇ ਅ, ਨਵੇਂ ਆਏ ਨੇ, ਸਟੋਰੀ ਦਾ ਜੋ ਪਿੱਛੇ ਹੋ ਗਿਆ ਹਜੇ ਬਹੁਤ ਘੱਟ ਪਤਾ ਵੀ ਕੀ ਹੈ ਸਟੋਰੀ 'ਚ ਨਾ, ਤਾਂ ਹੌਲੀ ਹੌਲੀ ਇਹ ਸਟੋਰੀ ਨਾਲ ਜੁੜਨਗੇ, ਫੇਰ ਹੀ ਇਹ ਸਟੋਰੀ ਨੂੰ ਹੋਰ ਅੱਗੇ ਵਧੀਆ ਲੈ ਕੇ ਆਉਣਗੇ। ਤਾਂ ਇਹਨਾਂ ਨੂੰ ਸਪੋਰਟ ਕਰੋ ਵਧੀਆ, ਇਹਨਾਂ ਵਾਸਤੇ ਕਮੈਂਟ ਕਰੋ। ਤੇ ਜਿਹੜਾ ਕਰੈਕਟਰ ਚਲਾ ਗਿਆ ਦੁੱਖ ਸਾਨੂੰ ਵੀ ਆ, ਤਾਂ ਪਲੀਜ਼ ਹੁਣ ਵਾਰੀ-ਵਾਰੀ ਉਹੀ ਕਮੈਂਟ ਵੀ ਉਹਨਾਂ ਨੂੰ ਲੈ ਕੇ ਉਹ ਅਸੀਂ ਨਹੀਂ ਲੈ ਕੇ ਆ ਸਕਦੇ, ਤਾਂ ਆਪਣੇ ਨਵੇਂ ਕਰੈਕਟਰ ਆਏ ਨੇ, ਇਹਨਾਂ ਨੂੰ ਸਪੋਰਟ ਕਰੋ, ਇਹਨਾਂ ਲਈ ਕਮੈਂਟ ਕਰੋ, ਇਹਨਾਂ ਦਾ ਐਕਟ ਦੇਖੋ। ਠੀਕ ਹੈ ਜੀ, ਧੰਨਵਾਦ।
ਧੰਨਵਾਦ।
ਨੰਬਰ ਤਾਂ ਮੈਂ ਦੀਪ ਤੋਂ ਲੈ ਲਿਆ, ਪਰ ਹੌਸਲਾ ਜਿਹਾ ਨਹੀਂ ਪੈ ਰਿਹਾ ਹੁਣ ਫੋਨ ਲਾਉਣ ਨੂੰ। ਫੋਨ ਤਾਂ ਲਾ ਲੈਂਦੀ ਹਾਂ, ਪਰ ਕਹੂੰਗੀ ਕੀ, ਕੀ ਗੱਲ ਕਰੂੰਗੀ? ਜੇ ਉਹੀ ਗੱਲਾਂ ਦੁਬਾਰੇ ਮੇਰੇ ਅੱਗੇ ਆ ਗਈਆਂ ਫਿਰ ਮੈਂ ਕੀ ਕਰੂੰਗੀ? ਪਰ ਮਨਿੰਦਰ, ਹੌਸਲਾ ਜਿਹਾ ਕਰਕੇ ਫੋਨ ਤਾਂ ਤੈਨੂੰ ਲਾਉਣਾ ਹੀ ਪਊਗਾ। ਜੇ ਕੋਈ ਗੱਲ ਕਲੀਅਰ ਹੋਊਗੀ ਫੇਰ ਹੀ ਆ ਨਾ। ਜੇ ਅੱਜ ਵੀ ਇਹ ਘਰੇ ਆ ਗਿਆ, ਤੇਰੇ ਨਾ ਹੁੰਦੇ ਹੋਏ ਘਰੇ ਆ ਗਿਆ, ਕੁੜੀ ਘਰੇ ਹੋਈ, ਕੋਈ ਗੱਲ ਉਹਦੇ ਸਾਹਮਣੇ ਆ ਗਈ ਜਾਂ ਕੁੜੀ ਦੇ ਅੱਗੇ ਕੋਈ ਗੱਲ ਆ ਗਈ, ਫਿਰ ਕੀ ਬਣੂਗਾ? ਇਹਦੇ ਨਾਲ ਚੰਗਾ ਤਾਂ ਮੈਂ ਆਪ ਹੀ ਫੋਨ ਲਾ ਕੇ ਪੁੱਛ ਲੈਂਦੀ ਹਾਂ।
ਹੈਲੋ।
ਹੈਲੋ।
ਕੌਣ?
ਮਨਿੰਦਰ ਬੋਲ ਰਹੀ ਹਾਂ।
ਮਨਿੰਦਰ?
ਹਾਂ।
ਅਹ ਕਿਵੇਂ ਆ ਤੂੰ?
ਬਸ ਠੀਕ ਆ।
ਅਹ ਹੋਰ ਫਿਰ ਅੱਜ ਕਿਵੇਂ ਮੇਰੀ ਯਾਦ ਆ ਗਈ ਤੈਨੂੰ?
ਤੇਰੀ ਯਾਦ, ਉਹ ਵੀ ਮੈਨੂੰ? ਮੈਂ ਤਾਂ ਸੁਪਨੇ 'ਚ ਵੀ ਤੈਨੂੰ ਯਾਦ ਨਹੀਂ ਕਰਦੀ।
ਅੱਛਾ, ਇੰਨੀ ਨਫ਼ਰਤ ਮੇਰੇ ਤੋਂ?
ਨਫ਼ਰਤ? ਨਫ਼ਰਤ ਵੀ ਕੀ ਕਿਹਾ, ਮੈਨੂੰ ਤਾਂ ਤੂੰ ਪਸੰਦ ਹੀ ਨਹੀਂ ਹੈਗਾ ਹੁਣ। ਮੈਂ ਤਾਂ ਫੋਨ ਤੈਨੂੰ ਤਾਂ ਲਾਇਆ ਵੀ ਸਾਡੇ ਘਰੇ ਨਾ ਆਇਆ ਕਰ ਇੱਥੇ ਤੂੰ।
ਕਿਉਂ, ਕੀ ਹੋ ਗਿਆ? ਮੈਂ ਤਾਂ ਤੇਰੇ ਨਾਲ ਕੋਈ ਗੱਲ ਕਰਨੀ ਆਇਆ ਸੀਗਾ, ਤੇ ਜਿੰਨਾ ਚਿਰ ਤੂੰ ਮੇਰੇ ਨਾਲ ਬੈਠ ਕੇ ਗੱਲ ਨਹੀਂ ਨਾ ਕਰਦੀ, ਓਨਾ ਚਿਰ ਮੈਂ ਨਹੀਂ ਘਰੇ ਆਉਣੋਂ ਹਟਦਾ। ਤੈਨੂੰ ਮੈਂ ਸਿੱਧੀ ਜਿਹੀ ਗੱਲ ਦੱਸਤੀ।
ਜਿਸ ਦਿਨ
ਮੈਂ ਆਉਂਗਾ।
ਜਿਸ ਦਿਨ ਉਦੋਂ ਤੂੰ ਘਰੇ ਆਇਆ ਸੀ, ਮੈਂ ਤੈਨੂੰ ਕੀ ਕਿਹਾ ਸੀ ਵੀ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ ਹੈਗੀ, ਗੱਲਾਂ ਨੂੰ ਆਪਣੇ ਵਿੱਚ ਰਹਿ ਵੀ ਕੀ ਗਿਆ। ਹੁਣ ਤੂੰ ਇੰਨੇ ਸਾਲਾਂ ਬਾਅਦ ਮੇਰੇ ਨਾਲ ਕੀ ਗੱਲ ਕਰਨੀ ਹੈ? ਤੂੰ ਕੀ ਚਾਹਣਾ ਮੇਰੇ ਤੋਂ? ਮੈਨੂੰ ਕਿਉਂ ਨਹੀਂ ਜ਼ਿੰਦਗੀ ਸੌਖੀ ਜਿਉਣ ਦਿੰਦਾ? ਤੂੰ ਆਪਦੇ ਘਰੇ ਸੌਖਾ ਨਾ?
ਮਨਿੰਦਰ, ਹੈਗੀ ਆ ਕੋਈ ਗੱਲ ਨੀ। ਜਿਹੜੀ ਗੱਲ ਬਸ ਮੈਨੂੰ ਤੂੰ ਹੀ ਦੱਸ ਸਕਦੀ ਆ, ਹੋਰ ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ।
ਮੈਂ ਕੋਈ
ਬਸ ਤੂੰ ਪਲੀਜ਼।
ਮੈਂ ਕੋਈ ਗੱਲ ਨਹੀਂ ਦੱਸਣੀ ਤੁਹਾਨੂੰ।
ਮੇਰੀ ਗੱਲ ਤਾਂ ਸੁਣ ਲੈ, ਜਦੋਂ ਤੈਨੂੰ ਮੈਂ ਕਹੀ ਜਾਂਦਾ ਵੀ ਇੱਕ ਵਾਰ, ਬਸ ਇੱਕ ਵਾਰ ਤੂੰ ਮੇਰੇ ਨਾਲ ਬੈਠ ਕੇ ਗੱਲ ਕਰ ਲੈ, ਠੀਕ ਹੈ? ਇੱਕ ਵਾਰ ਮੈਨੂੰ ਮੌਕਾ ਦੇ, ਠੀਕ ਹੈ?
ਇਹੀ ਮੌਕਾ ਮੈਂ ਵੀ ਮੰਗਿਆ ਸੀਗਾ ਤੇਤੋਂ, ਤੈਨੂੰ ਯਾਦ ਆ?
ਹੈਲੋ।
ਵੀ ਇੱਕ ਮੌਕਾ, ਇੱਕ ਵਾਰੀ, ਇੱਕ ਵਾਰੀ ਘਰੇ ਗੱਲ ਕਰਕੇ ਦੇਖ ਲੈ, ਇੱਕ ਮੌਕਾ ਤਾਂ ਦੇ ਕੇ ਦੇਖ ਆਪਣੇ ਰਿਸ਼ਤੇ ਨੂੰ। ਮੈਂ ਵੀ ਮਿੰਨਤਾਂ ਕੀਤੀਆਂ ਸੀ ਨਾ ਤੇਰੀਆਂ, ਤੂੰ ਮੇਰੀ ਸੁਣੀ? ਤੂੰ ਮੈਨੂੰ ਕੀ ਕਿਹਾ ਵੀ ਨਹੀਂ, ਇੱਕ ਵਾਰੀ ਨਹੀਂ ਕਹਿ ਕੇ ਸਾਰਤਾ ਸੀ ਤੂੰ। ਤੂੰ ਮੁੜ ਕੇ ਮੇਰੇ ਵੱਲ ਦੇਖਿਆ ਤੱਕ ਵੀ ਨਹੀਂ ਸੀ ਵੀ ਮੈਂ ਕਿਵੇਂ ਆ, ਮਰ ਗਈ ਆ, ਜਿਉਣੀ ਆ, ਮੇਰੇ ਨਾਲ ਕੀ ਹੋ ਰਿਹਾ ਕੀ ਨਹੀਂ। ਤਾਂ ਅੱਜ ਮੈਂ ਤੇਰੀ ਗੱਲ ਕਿਉਂ ਸੁਣਾ?
ਉਹ ਮਨਿੰਦਰ, ਭੁੱਲ ਜਾ ਤੂੰ ਪੁਰਾਣੀਆਂ ਗੱਲਾਂ ਸਾਰੀਆਂ ਭੁੱਲ ਜਾ।
ਕਿਉਂ ਭੁੱਲ ਜਾ? ਮੈਂ ਭੁੱਲ ਜਾ? ਆਪਦੀ ਜ਼ਿੰਦਗੀ ਦੇ ਇੰਨੇ ਸਾਲ ਮੈਂ ਖਰਾਬ ਕੀਤੇ, ਇਹ ਭੁੱਲ ਜਾ? ਕਿਵੇਂ ਭੁੱਲ ਸਕਦੀ ਆ? ਮੈਂ ਨਹੀਂ ਭੁੱਲ ਸਕਦੀ ਇਹ ਸਭ ਕੁਝ। ਮੈਂ ਤੈਨੂੰ ਕਹਿ ਰਹੀ ਆ, ਪਲੀਜ਼, ਮੈਂ ਹੱਥ ਬੰਨ੍ਹਦੀ ਆ ਤੇਰੇ ਅੱਗੇ, ਸਾਡੇ ਘਰੇ ਨਾ ਆਇਆ ਕਰ।
ਮਨਿੰਦਰ, ਮੇਰੀ ਗੱਲ ਤਾਂ ਸੁਣ ਲੈ, ਠੀਕ ਹੈ? ਗਲਤੀ ਇਨਸਾਨ ਤੋਂ ਹੁੰਦੀ ਹੈ। ਤੂੰ ਇਹ ਸਮਝ ਲੈ ਕਿ ਮੇਰੇ ਤੋਂ ਵੀ ਉਹ ਸਭ ਤੋਂ ਵੱਡੀ ਗਲਤੀ ਹੋ ਗਈ। ਤੂੰ ਮੇਰੀ ਗਲਤੀ ਮਾਫ ਕਰ ਦੇ।
ਲਾਡੀ, ਜੇ ਤੂੰ ਗਲਤੀ ਕੀਤੀ ਹੁੰਦੀ ਨਾ ਤਾਂ ਸ਼ਾਇਦ ਮੈਂ ਤੈਨੂੰ ਮਾਫ ਕਰ ਵੀ ਦਿੰਦੀ, ਪਰ ਤੂੰ ਗਲਤੀ ਨਹੀਂ, ਤੂੰ ਗੁਨਾਹ ਕੀਤਾ ਜਿਹਦੀ ਕੋਈ ਮਾਫੀ ਨਹੀਂ ਹੈਗੀ।
ਮਾਫੀ ਕਿਉਂ ਨਹੀਂ ਹੈਗੀ? ਹਰ ਇੱਕ ਗੱਲ ਦੀ ਮਾਫੀ ਹੁੰਦੀ ਹੈ। ਤੂੰ ਮੇਰੀ ਗੱਲ ਸੁਣ, ਤੂੰ ਮੇਰੇ ਕੋਲ ਬੈਠ ਕੇ ਗੱਲ ਕਰ।
ਕਿਉਂ?
ਬੈਠ ਕੇ ਗੱਲ, ਮੈਂ ਮੈਂ ਇੱਕ ਗੱਲ ਕਰਨੀ ਹੈ ਤੇਰੇ ਨਾਲ ਬਸ। ਕਿਉਂ ਦਾ ਕੀ ਮਤਲਬ?
ਜਦੋਂ ਮੈਂ ਤੈਨੂੰ ਫੋਨ ਕਰਦੀ ਸੀ ਇੱਕ ਵਾਰੀ ਮੈਨੂੰ ਮਿਲ, ਮੇਰੇ ਨਾਲ ਬਹਿ ਕੇ ਗੱਲ ਕਰ, ਤੁਸੀਂ ਮੈਨੂੰ ਸੁਣਿਆ? ਬਲੌਕ ਕਰਤਾ। ਕਦੇ ਮਿਲੇ ਮੈਨੂੰ, ਪੁੱਛਿਆ ਨਹੀਂ ਨਾ? ਤਾਂ ਅੱਜ ਮੈਂ ਵੀ ਕੋਈ ਗੱਲ ਨਹੀਂ ਇਹ ਕਰਦੀ ਤੁਹਾਡੇ ਨਾਲ, ਇਹ ਥੋੜੀ ਸਜ਼ਾ ਹੀ ਆ ਬਸ।
ਮੇਰੀ ਗੱਲ ਸੁਣ, ਜੇ ਤੂੰ ਚਾਹੁੰਦੀ ਹੈ ਵੀ ਮੈਂ ਤੇਰੇ ਘਰੇ ਨਾ ਆਵਾਂ, ਠੀਕ ਹੈ, ਤੇਰਾ ਪਿੱਛਾ ਨਾ ਕਰਾਂ ਤੇ ਮੈਂ ਕੋਈ ਗੱਲ ਕਿਸੇ ਨੂੰ ਹੋਰ ਗੱਲ ਨਾ ਪਤਾ ਲੱਗੇ, ਠੀਕ ਹੈ, ਤਾਂ ਪਲੀਜ਼ ਮੇਰੇ ਨਾਲ ਇੱਕ ਵਾਰੀ ਗੱਲ ਕਰ ਲੈ। ਫਿਰ ਉਸ ਤੋਂ ਬਾਅਦ ਮੈਂ ਮੁੜ ਕੇ ਤੇਰੇ ਘਰੇ ਨਹੀਂ ਆਉਂਦਾ, ਠੀਕ ਹੈ?
ਕੋਈ ਗੱਲ ਨਹੀਂ, ਫੋਨ ਤੇ ਦੱਸ ਕੀ ਗੱਲ ਕਰਨੀ ਆ, ਕੀ ਪੁੱਛਣਾ?
ਫੋਨ ਤੇ ਮੈਂ ਫੋਨ ਤੇ ਕੋਈ ਗੱਲ ਨਹੀਂ ਕਰਨੀ। ਜਦੋਂ ਤੈਨੂੰ ਮੈਂ ਕਹਿ ਤਾ ਵੀ ਇੱਕ ਵਾਰ ਬਸ ਤੂੰ ਮੇਰੇ ਕੋਲ ਬੈਠ ਕੇ, ਠੀਕ ਹੈ, ਜਿਹੜੀ ਜਿਹੜੀ ਗੱਲ ਮੈਂ ਤੈਨੂੰ ਪੁੱਛੂੰਗਾ, ਬਸ ਉਹ ਸਾਰੀਆਂ ਗੱਲਾਂ ਦੇ ਜਵਾਬ ਦੇ ਦੀਂ। ਉਸ ਤੋਂ ਬਾਅਦ ਵਿੱਚ ਤੂੰ ਆਜ਼ਾਦ ਆ, ਤੂੰ ਕੁਛ ਮਰਜ਼ੀ ਕਰੀਂ ਬਸ।
ਆਜ਼ਾਦ ਤਾਂ ਤੂੰ ਮੈਨੂੰ ਕੈਦ ਵੀ ਨਹੀਂ ਕਰ ਸਕਦਾ, ਆਜ਼ਾਦ ਦੀ ਤਾਂ ਮੈਂ ਕਿੱਦੇ ਦੀ ਆ।
ਓ ਯਾਰ, ਇਹ ਗੱਲਾਂ ਦਾ ਕੋਈ ਫਾਇਦਾ ਮਨਿੰਦਰ? ਜਿਹੜੀ ਗੱਲ ਮੈਂ ਤੈਨੂੰ ਕਹੀ ਹੈ ਨਾ ਵੀ ਤੂੰ ਉਸ ਗੱਲ ਤੇ ਆ।
ਕੋਈ ਗੱਲ ਨਹੀਂ, ਮੈਂ ਆ ਜੰਨੀ ਆ।
ਹਾਂ, ਜਿੱਥੇ ਆਪਾਂ ਪਹਿਲਾਂ ਮਿਲਦੇ ਹੁੰਦੇ ਸੀ ਉਸੇ ਜਗ੍ਹਾ ਤੇ ਆ ਜੀ, ਮੈਂ ਬਹੁਤ ਜ਼ਰੂਰੀ ਗੱਲ ਕਰਨੀ ਹੈ।
ਠੀਕ ਹੈ। ਇਹੋ ਜਿਹੀ ਕੀ ਗੱਲ ਆ ਜਿਹੜੀ ਬੈਠ ਕੇ ਕਰਨੀ ਆ? ਹੁਣ ਕੀ ਹੋਊਗਾ, ਇਹੋ ਜਿਹੀ ਕੀ ਗੱਲ ਕਰੂਗਾ? ਮੈਨੂੰ ਤਾਂ ਬਹੁਤ ਟੈਨਸ਼ਨ ਹੋ ਰਹੀ ਆ। ਹੇ ਰੱਬਾ, ਤੂੰ ਹੀ ਸਾਥ ਦੇਈ ਮੇਰਾ। ਹੁਣ ਤੱਕ ਤੂੰ ਹੀ ਮੇਰੇ ਨਾਲ ਖੜਿਆ, ਹੁਣ ਅੱਗੇ ਵੀ ਤੂੰ ਹੀ ਮੇਰੇ ਨਾਲ ਖੜੀ। ਜਾਣਾ ਤਾਂ ਪਊਗਾ ਹੀ ਇੱਕ ਵਾਰੀ।
ਅੱਜ ਤਾਂ ਮੈਂ ਗੱਲ ਕਰ ਹੀ ਆਉਣੀ ਆ ਸਾਰੀ, ਪਤਾ ਨਹੀਂ ਕੀ ਗੱਲ ਕਰਨੀ ਹੈ ਮਨਿੰਦਰ ਨੇ ਅੱਜ ਕਿਵੇਂ ਬੁਲਾ ਲਿਆ।
ਲਾਡੀ ਪੁੱਤ, ਅੱਜ ਕਿੱਧਰ ਨੂੰ ਤਿਆਰ ਹੋਣਾ?
ਹਾਂ ਮਾਂ। ਮਾਂ, ਮੈਂ ਜਾ ਕੇ ਆਉਣਾ ਕਿਤੇ। ਤੂੰ ਨਾ ਮੈਨੂੰ ਬਾਰ-ਬਾਰ ਇਹ ਨਾ ਪੁੱਛਿਆ ਕਰ ਕਿੱਧਰ ਨੂੰ ਜਾਣਾ ਕਿੱਧਰ ਨੂੰ ਨਾ। ਹੁਣ ਮੈਂ ਹਰ ਵਾਰ ਤੈਨੂੰ ਦੱਸ ਕੇ ਜਾਇਆ ਕਰਾਂ? ਸੌ ਕੰਮ ਹੁੰਦੇ ਆ ਬੰਦੇ ਦੇ।
ਲੈ ਪੁੱਛਣ ਪੁੱਛਣਾ ਤਾਂ ਪੈਂਦਾ ਹੀ ਐ, ਮੈਨੂੰ ਫਿਕਰ ਹੋ ਜਾਂਦਾ। ਨਾਲੇ ਜੇ ਆ ਕੇ ਤੇਰੇ ਪਿਓ ਨੇ ਪੁੱਛ ਲਿਆ, ਫਿਰ ਮੈਂ ਕੀ ਜਵਾਬ ਦੇਵਾਂਗੀ?
ਬਸ ਤੂੰ ਕਹਿ ਦੀ ਆਪਦੇ ਯਾਰ ਦੋਸਤ ਕੋਲੇ ਗਿਆ ਕਿਤੇ। ਦੱਸ ਨਾਲੇ ਮੈਂ ਕਿਹੜਾ ਜਵਾਕ ਆ ਵੀ ਹੁਣ ਮਾਂ ਮੈਂ, ਮੈਂ ਕਿਸੇ ਗਲਤ ਪਾਸੇ ਜਾ ਵੜੂੰਗਾ।
ਚੱਲ ਪੁੱਤ, ਮੈਂ ਐ ਨਹੀਂ ਕਹਿੰਦੀ ਵੀ ਨਾ ਜਾ, ਚੱਲ ਵਗ ਤਾਂ ਜਾ, ਮੈਨੂੰ ਮਾੜਾ ਜਿਹਾ ਦੱਸ ਤਾਂ ਦੇ ਕਿੱਥੇ ਜਾਣਾ।
ਮਾਂ, ਮੈਂ ਜਾਣਾ ਕਿਤੇ, ਹੁਣ ਤੈਨੂੰ ਮੈਂ ਕੀ ਦੱਸਾਂ? ਮੈਨੂੰ ਫੋਨ ਆਇਆ ਸੀਗਾ ਕਿਸੇ ਦਾ, ਬਸ ਮੈਂ ਜਾ ਕੇ ਆਉਣਾ, ਗੱਲ ਕਰਕੇ ਆਉਣੀ ਆ ਕਿਸੇ ਨਾਲ।
ਕਿਹਦਾ ਫੋਨ ਆਇਆ ਸੀ?
ਮਾਂ, ਇੱਕ ਨਾ ਤੂੰ ਆਹ ਬਸ ਸੁੱਖ ਵਾਂਗੂ ਅੰਤਰੇ ਜੇ ਲੈਣ ਲੱਗ ਜਾ ਕਰ, ਜਦੋਂ ਕਿਤੇ ਜਾਣਾ ਹੁੰਦਾ ਬਸ ਆਹੀ ਕੁਛ, ਕਿਹਦਾ ਫੋਨ ਆਇਆ ਸੀ, ਕਿਹਦੇ ਕੋਲੇ ਜਾਣਾ, ਕੀ ਕਰਨਾ।
ਪੁੱਤ ਕੀ ਕਰਾਂ, ਮਾਵਾਂ ਦੇ ਦਿਲ ਇਹੋ ਜਿਹੇ ਹੁੰਦੇ ਨੇ, ਜੋ ਤੂੰ ਮਾੜਾ ਜਿਹਾ ਗੇਟ ਲੰਘ ਜਾਣਾ ਮੈਨੂੰ ਤਾਂ ਫਿਕਰ ਹੋਣ ਲੱਗ ਜਾਂਦਾ।
ਮੇਰੀ ਗੱਲ ਸੁਣ ਲੈ ਮਾਂ, ਬਾਪੂ ਕੋਲ ਤਾਂ ਗੱਲ ਕਰੀ ਨਾ।
ਹਾਂ।
ਮੇਰੇ ਕੋਲ ਮਨਿੰਦਰ ਦਾ ਫੋਨ ਆਇਆ ਸੀ, ਉਹਨੇ ਮੇਰੇ ਨਾਲ ਕੋਈ ਜ਼ਰੂਰੀ ਗੱਲ ਕਰਨੀ ਆ, ਮੈਂ ਉਹਦੇ ਕੋਲੇ ਜਾ ਕੇ ਆਉਣਾ।
ਹਾਂ।
ਅੱਜ ਮੈਂ ਸਾਰੀ ਗੱਲ ਨੇਪਰੇ ਲਾਈ ਆਉਣੀ ਆ।
ਪੁੱਤ ਕਰੇਗਾ ਤਾਂ ਤੂੰ ਆਪਦੀ ਮਰਜ਼ੀ, ਮੈਂ ਤੈਨੂੰ ਐ ਕਹਿਨੀ ਆ, ਆ ਗਈਆਂ ਗਵਾਈਆਂ ਗੱਲਾਂ ਦੇ ਮਗਰ ਕੀ ਜਾਣਾ, ਉਜੜੀਆਂ ਖੱਡਾਂ 'ਚ ਪਾਣੀ ਪਾਉਣ ਦਾ ਕੀ ਫਾਇਦਾ ਹੈ?
ਲੈ ਫਾਇਦਾ ਕਿਉਂ ਨਹੀਂ ਗਾ ਮਾਂ? ਮੇਰੀ ਗੱਲ ਸੁਣ, ਜਦੋਂ ਉਹ ਮੈਨੂੰ ਛੱਡ ਕੇ ਗਈ ਹੈ, ਠੀਕ ਹੈ, ਜਦੋਂ ਬਾਪੂ ਨੇ ਕਿਹਾ ਸੀਗਾ ਵੀ ਤੂੰ ਦੂਜੀ ਕੁੜੀ ਦੇ ਨਾਲ ਵਿਆਹ ਕਰਾ ਲੈ, ਆ ਸੁੱਖ ਦੇ ਨਾਲ ਜਦੋਂ ਮੇਰਾ ਵਿਆਹ ਕੀਤਾ ਉਦੋਂ ਉਹਦੇ ਪੇਟ ਦੇ ਵਿੱਚ ਮੇਰਾ ਬੱਚਾ ਸੀਗਾ। ਹੁਣ ਮੈਂ ਉਸ ਗੱਲ ਦੀ ਉੱਗ ਸੁੱਗ ਤਾਂ ਲੈਣੀ ਹੈ ਕੋਈ ਵੀ ਉਹ ਜਵਾਕ ਗਿਆ ਕਿੱਥੇ। ਹੁਣ ਜੇ ਆਪਣੇ ਇਧਰੋਂ ਘਰ ਦੇ ਵਿੱਚ ਜਵਾਕ ਨਹੀਂ ਹੋਇਆ ਤਾਂ ਉਹ ਜਵਾਕ ਵੀ ਤਾਂ ਮੇਰਾ ਹੀ ਸੀ, ਪਤਾ ਤਾਂ ਲੱਗੇ ਮੈਨੂੰ ਕਿੱਥੇ ਹੈ ਕਿੱਥੇ ਨਹੀਂ ਉਹ।
ਹੁਣ ਲਾਡੀ ਕਿੰਨੇ ਸਾਲ ਹੋ ਗਏ, ਕਿਉਂ ਐਵੇਂ ਤੂੰ ਮਗਰ ਪਿਆਂਗਾ? ਪਰ ਇਹ ਖਹਿੜਾ ਛੱਡ, ਆ ਮਸਾਂ ਸਾਰੀ ਕਹਾਣੀ ਲੋਟ ਹੋਈ ਆ, ਸਾਰਾ ਕੁਝ ਹੁਣ ਵਧੀਆ ਚੱਲੀ ਜਾਂਦਾ।
ਵਧੀਆ ਤਾਂ ਚੱਲੀ ਜਾਂਦਾ ਮਾਂ, ਪਰ ਇੱਕ ਵਾਰ ਮੈਨੂੰ ਮਨਿੰਦਰ ਨਾਲ ਗੱਲ ਕਰ ਲੈਣ ਦੇ, ਠੀਕ ਹੈ, ਉਹ ਮੈਨੂੰ ਕੁਛ ਨਾ ਕੁਛ ਤਾਂ ਦੱਸੂਗੀ। ਅੱਜ ਉਹਨੇ ਮੈਨੂੰ ਆਪ ਫੋਨ ਕਰਿਆ, ਕੀ ਪਤਾ ਉਹਦਾ ਮਨ ਬਣ ਗਿਆ ਹੋਵੇ ਮੈਨੂੰ ਦੱਸਣ ਦਾ।
ਬੇ ਮਸਾਂ ਇੱਕ ਮੁਸੀਬਤ ਚੋਂ ਹਜੇ ਨਿਕਲੇ ਨਹੀਂ, ਦੂਜੀ ਨਾਲ ਗੱਲ ਪਾ ਲਈ। ਜੇ ਅਗਲੀ ਨੇ ਫਸਾਤਾ ਭਲਾ ਫੇਰ?
ਐਂ ਕਿੱਥੋਂ ਫਸਾ ਦੂਗੀ ਮਾਂ? ਨਾਲੇ ਫਸਾਉਣ ਨੂੰ ਦੱਸ ਕੀ ਉਹ ਬਾਹਲੇ ਤਗੜੇ ਘਰ ਦੀ ਹੈ, ਕੋਈ ਕੁਛ ਨਹੀਂ ਕਰ ਸਕਦਾ ਆਪਣਾ, ਠੀਕ ਹੈ। ਬਸ ਮੈਂ ਸਿਰਫ ਇੱਕ ਗੱਲ ਪੁੱਛ ਕੇ ਆਉਣੀ ਹੈ ਵੀ ਉਹ ਜਵਾਕ ਹੈਗਾ ਕਿੱਥੇ ਹੈ ਤੇ ਉਹ ਜਵਾਕ ਮੁੰਡਾ ਸੀ ਕਿ ਕੁੜੀ ਸੀ, ਠੀਕ ਹੈ।
ਜੇ ਪੁੱਤ ਆਪਣੇ ਕਰਮਾਂ 'ਚ ਹੋਇਆ ਨਾ, ਆਪਣੇ ਘਰੇ ਆਜੂ ਜਵਾਕ। ਕਾਹਨੂੰ ਤੂੰ ਐਵੇਂ ਉਹੀ ਗੱਲ ਫਿਰ।
ਉਹ ਮੈਂ ਦਸ ਸਾਲ ਹੋ ਗਏ ਮੇਰੇ ਵਿਆਹ ਨੂੰ, ਕਰਮਾਂ ਦੇ ਵਿੱਚ ਹੁੰਦਾ ਨਾ ਤਾਂ ਹੁਣ ਨੂੰ ਜਵਾਕ ਖੇਡਦਾ ਹੁੰਦਾ ਆਪਣੇ ਘਰੇ। ਮੈਨੂੰ ਕਾਹਨੂੰ ਲੋੜ ਸੀ ਫਿਰ ਉਜੜੀਆਂ ਖੁੱਡਾਂ 'ਚ ਹੱਥ ਦੇਣ ਦੀ? ਤੁਸੀਂ ਗੱਲ ਨਹੀਂ ਸਮਝਦੇ।
ਚੱਲ ਦੇਖ ਲੈ, ਤੇਰੀ ਮਰਜ਼ੀ ਆ ਭਾਈ, ਮੈਨੂੰ ਤਾਂ ਡਰ ਲੱਗੀ ਜਾਂਦਾ, ਐਵੇਂ ਪਤਾ ਹੀ ਨਹੀਂ ਹੁੰਦਾ। ਜਦੋਂ ਇੰਨੇ ਸਾਲ ਹੋ ਗਏ, ਅਗਲੀ ਆਖੂ ਪਹਿਲਾਂ ਨਾ ਖਬਰ ਸਾਰ ਲਈ।
ਮਾਂ, ਮੇਰੀ ਗੱਲ ਤਾਂ ਸੁਣ ਲੈ, ਮੈਨੂੰ ਪੁੱਛ ਤਾਂ ਲੈਣ ਦੇ ਵੀ ਹੋਇਆ ਕੀ ਸੀਗਾ, ਠੀਕ ਹੈ, ਵੀ ਕਿਉਂ ਉਹ ਆਪਦੇ ਘਰੋਂ ਭੱਜੀ ਸੀ, ਕੀ ਗੱਲਬਾਤ ਸੀ, ਸਾਰੀ ਗੱਲਬਾਤ ਮੈਨੂੰ ਪਤਾ ਕਰ ਲੈਣ ਦੇ, ਫਿਰ ਮੈਂ ਤੈਨੂੰ ਸਾਰਾ ਕੁਝ ਹੀ ਦੱਸ ਦੂੰਗਾ, ਤੂੰ ਐਵੇਂ ਫਿਕਰ ਨਾ ਕਰਿਆ ਕਰ। ਤੇਰਾ ਪੁੱਤ ਐਵੇਂ ਗਲਤ ਨਹੀਂ ਤੁਰਿਆ ਫਿਰਦਾ ਮਾਂ।
ਚੱਲ ਦੇ- ਗਲਤੀ ਹੈ ਭਾਈ, ਹੁਣ ਇਹ ਇੰਨੇ ਸਾਲਾਂ ਦੀਆਂ ਗੱਲਾਂ ਹੋਈਆਂ ਹਵਾਈਆਂ, ਹੁਣ ਤੂੰ ਫੇਰ ਛੇੜੇ ਛੇੜੀ ਜਾਨਾਗਾ।
ਤੇ ਫਿਰ ਉਦੋਂ ਜੇ ਮੰਨ ਲੈਂਦੇ ਮੇਰੇ ਵਿਆਹ ਨੂੰ ਤਾਂ ਵਧੀਆ ਨਾ ਰਹਿੰਦੇ, ਫਿਰ ਉਹੀ ਗੱਲਾਂ ਤੁਹਾਡੀਆਂ।
ਤੂੰ ਤਾਂ ਬਸ ਨਾ ਸਾਡੇ ਤੇ ਗੱਲ ਸਿੱਟ ਦੇਣਾ, ਤੇਰੇ ਕਰਮ ਸੀ, ਤੇਰੇ ਸੰਜੋਗ ਸੀ ਭਾਈ।
ਆਹੋ, ਮੇਰੇ ਸੰਜੋਗ ਮਾੜੇ ਸੀਗੇ। ਆਹ ਦੇਖ ਲਓ, ਆਪਣੇ ਪਿੰਡ ਦੇ ਵਿੱਚ ਮਾੜੇ ਧੀੜੇ ਘਰ ਦੇ ਬੰਦੇ ਜਵਾਕ ਵੀ ਦੇਖ ਲੈ, ਜਵਾਕ ਖੇਡੀ ਜਾਂਦਾ ਉਹਨਾਂ ਦੇ ਘਰੇ, ਨਾਲੇ ਵਧੀਆ ਆਪਦੇ ਪਰਿਵਾਰ ਦੇ ਵਿੱਚ ਰਾਜੀ ਖੁਸ਼ੀ ਰਹਿੰਦੇ ਹੈਗੇ, ਠੀਕ ਹੈ, ਵਧੀਆ ਉਹਨਾਂ ਦੀਆਂ ਘਰ ਵਾਲੀਆਂ ਜਦੋਂ ਜਾਂਦੇ ਆ ਨਾ ਮੋਟਰਸਾਈਕਲ ਤੇ, ਆਪਣੇ ਘਰੇ ਸਾਰਾ ਕੁਝ ਆ, ਅੱਗ ਲਾਇਆ ਨਹੀਂ ਮੁੱਕਦਾ। ਆ ਕਿੰਨੀਆਂ ਗੱਡੀਆਂ ਖੜੀਆਂ ਨੇ, ਤਾਂ ਵੀ ਦੇਖ ਲੈ ਨਾ ਤਾਂ ਘਰ ਵਾਲੀ ਚੱਜ ਦੀ ਤੇ ਨਾ ਕੋਈ ਜਵਾਕ ਹੋਇਆ।
ਚੱਲ ਕੋਈ ਨਾ, ਤੇਰੀ ਮਰਜ਼ੀ ਆ, ਵਗਤਾ ਜਾ, ਟਾਈਮ ਨਾਲ ਮੁੜਿਆ ਹੀ।
ਮੁੜ ਆਉਂਗਾ ਬਸ, ਜੇ ਜਾਊਂਗਾ ਤਾਂ ਫੇਰ ਹੀ ਮੁੜੂੰਗਾ। ਆ ਸਵਾਲ ਤਾਂ ਅੱਧਾ ਘੰਟਾ ਤਾਂ ਮਾਂ ਤੂੰ ਮੇਰਾ ਐਂ ਖਰਾਬ ਕਰਤਾ, ਉੱਥੇ ਖੜੀ ਡਿੱਕੀ ਜਾਂਦੀ ਹੋਊ।
ਲੈ ਦੱਸ ਵੀ ਭਲਾ ਪੁੱਛਣਾ ਤਾਂ ਪੈਂਦਾ ਹੀ ਆ, ਆ ਕਿ ਉੱਥੇ ਡਿੱਕੀ ਜਾਂਦੀ ਹੋਊਗੀ। ਆ ਵਧੀਆ ਉਦੋਂ ਮਸਾਂ ਖਹਿੜਾ ਛਡਾਇਆ ਸੀ, ਫੇਰ ਉਹਦੇ ਮਗਰ ਪੈ ਗਿਆ। ਵੀ ਦੱਸ ਜੇ ਹੁਣ ਅਗਲੀ ਮਗਰ ਪੈ ਗਈ, ਮਗਰ ਲਾਉਣੀ ਔਖੀ ਹੋ ਜਾਊਗੀ। ਇਹ ਅੱਡ ਮੇਰੀ ਜਾਨ ਨੂੰ ਵਿਪਤਾ ਸੱਚੀ ਸਾਰੇ ਕਾਸੇ ਦੀ।
ਕੀ ਕਰਾਂ, ਇੱਕ ਤਾਂ ਫੋਨ ਵੀ ਸਵਿਚ ਆਫ ਕਰੀ ਬੈਠੀ ਹੈਗੀ। ਹੁਣ ਮੈਂ ਦੱਸ ਕੀ ਤੋਂ ਪਤਾ ਕਰਾਂ, ਕਿਤੋਂ ਵੀ ਨਾ ਕੁਛ ਹੋ ਜਾਵੇ।
ਕੀ ਹੋਇਆ ਕੰਮੋ, ਕਿਵੇਂ ਐ ਮੂੰਹ ਕਰੀ ਬੈਠੀ ਆਂ?
ਨਹੀਂ ਨਹੀਂ, ਵੈਸੇ ਹੀ ਬਸ ਅਹ, ਸਿਰ ਜਿਹਾ ਦਰਦ ਕਰ ਰਿਹਾ ਸੀ ਨਾ ਮੇਰਾ, ਤਾਂ ਕਰਕੇ।
ਮਨਿੰਦਰ ਨਾਲ ਗੱਲ ਹੋਈ?
ਉਹਨੂੰ ਫੋਨ ਲਾ ਰਹੀ ਸੀਗੀ ਮੈਂ, ਲ- ਲਾ ਕੇ ਦੇਖਦੀ ਹਾਂ, ਦੁ- ਦੁਬਾਰਾ ਲਾਣੀ ਕਿਉਂ
ਲਾ ਕੇ ਦੇਖ ਦੁਬਾਰੇ ਫੋਨ। ਇੰਨਾ ਟਾਈਮ ਹੋ ਗਿਆ, ਅਜੇ ਤੱਕ ਤਾਂ ਆ ਜਾਣਾ ਚਾਹੀਦਾ ਸੀ।
ਸਵਿਚ ਆਫ ਆ ਰਿਹਾ।
ਉਹੀ ਗੱਲ ਹੋ ਗਈ ਨਾ ਜਿਸ ਗੱਲ ਤੋਂ ਮੈਂ ਡਰਦਾ ਸੀ।
ਫਿਰ ਹੁਣ ਇਹਦੇ 'ਚ ਮੇਰੀ ਕੀ ਗਲਤੀ ਹੈ? ਫੋਨ ਤਾਂ ਉਹਦਾ ਬੰਦ ਆ ਰਿਹਾ ਹੈਗਾ। ਇਹੀ ਮੈਨੂੰ ਸਮਝ ਨਹੀਂ ਆ ਰਿਹਾ ਵੀ ਉਹਨੇ ਫੋਨ ਕਿਉਂ ਬੰਦ ਕਰਤਾ, ਕਿਤੇ ਕੋਈ ਉਨੀ ਨਿੱਕੀ ਗੱਲ।
ਬਸ ਟੈਨਸ਼ਨ ਦਾ ਨਾ ਪੁੱਛ ਨਾ ਤੂੰ ਮੈਨੂੰ, ਦਿਮਾਗ ਖਰਾਬ ਹੋਈ ਜਾਂਦਾ ਮੇਰਾ। ਉਹਨੂੰ ਦੁਬਾਰੇ ਆਪਾਂ ਹੁਣ ਕਿੱਥੇ ਲੱਭੀਏ? ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀਗਾ ਇਹ ਗੱਲ ਕਿ ਉਹਨੂੰ ਇਕੱਲੀ ਨੂੰ ਨਾ ਜਾਣ ਦੇ।
ਹਾਂ, ਲੈ ਦੱਸ, ਤੁਸੀਂ ਤਾਂ ਐਂ ਕਹਿੰਦੇ ਹੋ ਜਿਵੇਂ ਮੈਂ ਉਹਨੂੰ ਕਹਿਤਾ ਹੋਵੇ ਵੀ ਭਈ ਤੂੰ ਵਗ ਜਾ। ਮੈਂ ਤਾਂ ਬਥੇਰਾ ਰੋਕਿਆ ਸੀ ਉਹਨੂੰ, ਹੁਣ ਆਪ ਹੀ ਨਹੀਂ ਅਗਲੀ ਮੰਨੀ ਹੈਗੀ। ਨਾਲੇ ਜੇ ਮੈਂ ਉਹਨੂੰ ਧੱਕੇ ਤੋਂ ਰੋਕਦੀ, ਫਿਰ ਪਤਾ ਨਹੀਂ ਕੀ ਕੁਛ ਜਾਂਦਾ ਉਹਦੇ ਮਨ ਦੇ ਵਿੱਚ।
ਹੁਣ ਆਪਾਂ ਨੂੰ ਵੀ ਕੀ ਪਤਾ ਅਗਲਾ ਕਰਦਾ ਉਹਦਾ ਕਿ ਨਹੀਂ ਕਰਦਾ, ਕੀ ਪਤਾ ਕਿਸ ਗੱਲ ਕਰਕੇ ਉਹਨੂੰ ਇਕੱਲੇ ਨੂੰ ਬੁਲਾਇਆ ਹੈਗਾ।
ਮੈਨੂੰ ਇਹ ਸਭ ਚੀਜ਼ਾਂ ਦਾ ਨਹੀਂ ਪਤਾ, ਬਸ ਮੈਨੂੰ ਤਾਂ ਟੈਨਸ਼ਨ ਇਸ ਗੱਲ ਦੀ ਹੋ ਰਹੀ ਹੈ ਵੀ ਉਹਦਾ ਫੋਨ ਕਿਉਂ ਬੰਦ ਆ ਰਿਹਾ ਹੈਗਾ। ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਣੀ, ਕਿੱਥੇ ਹੋਣੀ।
ਹਮ।
ਪਤਾ ਹੁਣ ਕਰੀਏ ਤਾਂ ਕਰੀਏ ਕਿਹਦੇ ਤੋਂ?
ਤੈਨੂੰ ਕੁਛ ਆਈਡੀਆ ਨਹੀਂ ਹੈ ਵੀ ਕਿੱਧਰ ਗਿਆ, ਕਿੱਥੇ, ਕੋਈ ਜਗ੍ਹਾ ਦਾ ਨਾਮ ਦੱਸਿਆ ਹੋਵੇ?
ਕੁਛ ਵੀ ਨਹੀਂ, ਮੈਨੂੰ ਤਾਂ ਕਮਲੀ ਨੇ ਕੁਛ ਦੱਸਿਆ ਵੀ ਨਹੀਂ। ਉਲਟਾ ਮੈਨੂੰ ਕਹਿੰਦੀ ਕੋਈ ਗੱਲ ਨਹੀਂ ਦੀਦੀ, ਤੁਸੀਂ ਬੇਫਿਕਰ ਰਹੋ, ਜੇ ਕੋਈ ਗੱਲਬਾਤ ਹੋਈ ਤਾਂ ਮੈਂ ਤੁਹਾਨੂੰ ਫੋਨ ਕਰ ਦੂੰਗੀ। ਫੋਨ ਤਾਂ ਕਰਨਾ ਦੂਰ ਦੀ ਗੱਲ, ਅ, ਲੱਗ ਤੱਕ ਨਹੀਂ ਰਿਹਾ ਹੈਗਾ। ਪਰ ਉਹ ਤਾਂ ਫੋਨ ਕਦੇ ਬੰਦ ਕਰਦੀ ਨਹੀਂ ਹੁੰਦੀ, ਹੁਣ ਕਿਉਂ ਆ ਰਿਹਾ ਫੋਨ ਬੰਦ ਉਹਦਾ?
ਕੀ ਹੋ ਸਕਦਾ ਬੈਟਰੀ ਡਾਊਨ ਨਾ ਹੋ ਗਈ ਹੋਵੇ ਜਾਂ ਕੁਛ ਹੋਰ।
ਹਾਂ, ਇਹ ਵੀ ਹੋ ਸਕਦਾ। ਮੈਂ ਵੀ ਪਤਾ ਨਹੀਂ ਕੀ ਕੀ ਉਹਦੇ ਬਾਰੇ ਮਾੜਾ ਚੰਗਾ ਸੋਚੀ ਜਾਂਦੀ ਹੈਗੀ।
ਚੱਲ ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਇੱਕ ਵਾਰ ਦੁਬਾਰੇ ਆਰਾਮ ਨਾਲ ਕਾਲ ਕਰਕੇ ਦੇਖ ਕੀ ਇਹ ਖੋਲ ਲੈ, ਕਿਤੋਂ ਹੋਰ ਫੋਨ ਕਰ ਲੈ, ਕੀ ਇਹ ਕਿਸੇ ਕੋਲੋਂ ਲੈ ਕੇ ਕਰ ਲੈ ਫੋਨ।
ਬੈਟਰੀ ਵੀ ਤਾਂ ਲੋ ਹੋ ਹੀ ਸਕਦੀ ਨਾ। ਪਰ ਉੱਥੇ ਗਈ ਉਹ, ਆਪਾਂ ਨੂੰ ਤਾਂ ਬੰਦੇ ਬਾਰੇ ਵੀ ਨਹੀਂ ਚੰਗੀ ਤਰ੍ਹਾਂ ਪਤਾ ਹੈਗਾ।
ਉਹੀ ਤਾਂ ਮੈਨੂੰ ਟੈਨਸ਼ਨ ਹੋਈ ਜਾਂਦੀ ਹੈ ਯਾਰ।
ਅਸੀਂ ਨਹੀਂ ਪਤਾ ਕੁਛ ਕਰੇ ਦਵੇ ਮਨਿੰਦਰ ਨੂੰ ਉਹਦੇ ਨਾਲ ਕੁਛ।
ਹੁਣ ਆਪਾਂ ਹਰਪ੍ਰੀਤ ਨੂੰ ਕੀ ਜਵਾਬ ਦੇਵਾਂਗੇ ਐਸੀ ਗੱਲ ਕਰਕੇ?
ਹਰਪ੍ਰੀਤ ਨੇ ਲਵੇ ਨਾ ਹਜੇ ਤੁਸੀਂ ਕੋਈ ਗੱਲ ਨਹੀਂ ਕਰਨੀ।
ਮੈਂ ਤਾਂ ਕੋਈ ਗੱਲ ਨਹੀਂ ਕਰਦਾ, ਜੇ ਆਪਣੀ ਉਹਨੂੰ ਵੀ ਤਾਂ ਪਤਾ ਲੱਗੂਗੀ ਮੰਮੀ ਕਿੱਥੇ ਗਈ ਹੈ।
ਮੈਂ ਤੁਹਾਨੂੰ ਕਹਿਤਾ ਬਸ। ਕੋਈ ਗੱਲ ਨਹੀਂ, ਉਹ ਤਾਂ ਨਿਆਣੀ ਆ, ਉਹਨੂੰ ਤਾਂ ਮੈਂ ਆਪੇ ਹੈਂਡਲ ਕਰ ਲੂੰਗੀ। ਬਸ ਇੱਕ ਵਾਰੀ ਮਨਿੰਦਰ ਦਾ ਪਤਾ ਲੱਗ ਜੇ ਵੀ ਕਿੱਥੇ ਹੈਗੀ ਆ ਉਹ।
ਟੈਨਸ਼ਨ ਹੋਈ ਜਾਂਦੀ ਹੈ ਨਾ ਇੰਨੀ, ਕੱਲੀ ਨੂੰ ਭੇਜਤਾ ਇੱਕ ਵਾਰ ਤਾਂ।
ਮੈਂ ਤਾਂ ਐਂ ਕਹਿੰਦੀ ਸੀ ਆਪਾਂ ਰਿਪੋਰਟ ਨਾ ਲਿਖਾ ਦਈਏ ਇੱਕ ਵਾਰੀ।
ਰਿਪੋਰਟ ਦਾ ਤਾਂ ਮੈਂ ਜੋ ਥਾਣੇ ਗਿਆ ਹੀ ਸੀਗਾ, ਡਿਊਟੀ ਗਿਆ ਸੀ ਮੈਂ, ਉੱਥੇ ਜਾ ਕੇ ਆਪੇ ਕਰ ਲੂੰਗਾ ਉਹ ਤਾਂ ਕੰਮ। ਰਿਪੋਰਟ ਦੀ ਤਾਂ ਕੋਈ ਦਿੱਕਤ ਨਹੀਂ, ਰਿਪੋਰਟ ਤਾਂ ਮੈਂ ਫੋਨ ਹੀ ਕਰਨਾ ਹੈ।
ਫਿਰ ਤੁਸੀਂ ਫੋਨ ਕਰ ਦਿਓ। ਤੁਸੀਂ ਇੱਕ ਤਾਂ ਇੰਨੇ ਠੰਡੇ ਮੱਤੇ ਨਾਲ ਪਤਾ ਨਹੀਂ ਕਾਹਤੋਂ ਚੱਲਦੇ ਹੋਗੇ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਹੈਗੀ।
ਮੈਂ ਦੇਖਦਾ, ਪਤਾ ਕਰਦਾ।
ਜਿੱਥੇ ਭਖਣਾ ਹੁੰਦਾ ਉੱਥੇ ਉੱਥੇ ਤੁਸੀਂ ਉਹ ਨਹੀਂ ਕਰਦੇ, ਨਹੀਂ ਬਿਨਾਂ ਮਤਲਬ ਤੋਂ ਭੱਖ ਜਾਂਦੇ ਹੋ ਹਰੇਕ ਗੱਲ ਤੇ ਹੀ।
ਮੈਂ ਪਤਾ ਕਰਦਾ, ਮੈਂ ਨੰਬਰ ਦੀ ਲੋਕੇਸ਼ਨ ਕਢਵਾਉਣਾ ਹੈ।
ਹਾਂ ਸੱਚ, ਇੱਧਰ ਲੋਕੇਸ਼ਨ ਦਾ ਪਤਾ ਲੱਗ ਸਕਦਾ ਆਪਾਂ ਨੂੰ ਕਿੱਥੇ?
ਹਾਂ, ਟਰਾਈ ਕਰ।
ਆਂਟੀ, ਮੇਰੀ ਮੰਮੀ ਹਜੇ ਤੱਕ ਨਹੀਂ ਆਈ ਘਰੇ, ਕਦੋਂ ਕੁ ਆਊਗੀ?
ਉਹ ਹੁਣੇ ਹੋਈ ਸੀਗੀ ਗੱਲ ਇਹਨਾਂ ਦੀ, ਕੰਮੋਂ ਦੀ ਗੱਲ ਹੋਈ ਸੀਗੀ। ਉਹ ਨਾ ਉੱਥੋਂ ਉਹਨਾਂ ਨੂੰ ਹਸਪੀਟਲ ਤੋਂ ਫੋਨ ਆ ਗਿਆ ਸੀਗਾ, ਉਹ ਇਸ ਕਰਕੇ ਹਸਪੀਟਲ ਚਲ ਗਏ ਸੀ।
ਹਾਂ ਆ, ਹਾਂ ਹਰਪ੍ਰੀਤ, ਉਹ ਨਾ ਤੇਰੀ ਮੰਮੀ ਨਾਲ ਮੇਰੀ ਹੁਣੀ ਗੱਲ ਹੋ ਕੇ ਹਟੀ ਆ ਬੁਗੇ। ਉਹ ਨਾ ਹਸਪੀਟਲ 'ਚ ਕੋਈ ਐਮਰਜੈਂਸੀ ਆ ਗਈ ਸੀਗੀ, ਤਾਂ ਕਰਕੇ ਉਹ ਕਹਿੰਦੇ ਥੋੜਾ ਜਿਹਾ ਲੇਟ ਹੋ ਜਾਣਗੇ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਆ ਜਾਣਗੇ।
ਹੁਣ ਤੁਹਾਨੂੰ ਵੀ ਪਤਾ ਮਾਸੜ ਜੀ, ਕਿੰਨਾ ਟਾਈਮ ਹੋ ਗਿਆ ਗਈ ਨੂੰ, ਹਨਾ?
ਹਾਂ, ਉਹ ਤਾਂ ਹੈ।
ਮੈਨੂੰ ਤਾਂ ਨਾ ਫਿਕਰ ਜਿਹਾ ਹੋਇਆ ਪਿਆ। ਅੱਗੇ ਤਾਂ ਮੰਮੀ ਕਦੇ ਗਈ ਨਹੀਂ, ਜੇ ਡਿਊਟੀ ਵੀ ਜਾਂਦੇ ਟਾਈਮ ਨਾਲ ਹੀ ਘਰੇ ਆ ਜਾਂਦੀ ਆ।
ਫਿਕਰ ਕਿਉਂ ਕਰਨੀ ਆ ਪੁੱਤ ਤੈਂ? ਐਵੇਂ ਨਹੀਂ ਬਿਨਾਂ ਮਤਲਬ ਤੋਂ ਕੁਝ ਵੀ ਸੋਚੀਦਾ ਹੁੰਦਾ। ਜਦ ਤੈਨੂੰ ਕਹਿ ਤਾਂ ਦਿੱਤਾ ਕਿ ਤੇਰੀ ਮੰਮੀ ਨਾਲ ਗੱਲ ਹੋ ਗਈ, ਉਹ ਹਸਪੀਟਲ ਦੇ ਵਿੱਚ ਨੇ। ਬਹੁਤ ਵਾਰੀ ਤੈਨੂੰ ਪਤਾ ਕਿ ਐਮਰਜੈਂਸੀ ਹੋ ਜਾਂਦੀ ਹੈਗੀ, ਆਈ ਨਹੀਂ ਪਤਾ ਕਿਸੇ ਦਾ ਐਕਸੀਡੈਂਟ ਵਗੈਰਾ ਹੋ ਗਿਆ ਹੋਵੇ, ਫਿਰ ਤਾਂ ਕਰਕੇ ਉਹ ਨਹੀਂ ਛੁੱਟੀ। ਕਈ ਵਾਰ ਸਟਾਫ ਵੀ ਘੱਟ ਜਾਂਦਾ ਹੁੰਦਾ ਨਾ, ਇਸ ਲਈ ਕੋਈ ਗੱਲ ਨਹੀਂ, ਆ ਜਾਣਗੇ, ਦਸ ਪੰਦਰਾਂ ਮਿੰਟ ਵੇਟ ਕਰ ਲਾ ਉਹਨਾਂ ਦੀ।
ਚਲੋ ਮਾਸੀ, ਜੇ ਤੁਸੀਂ ਕਹਿੰਦੇ ਹੋ, ਉੱਥੇ ਵੀਹ ਮਿੰਟ ਹੋਰ ਵੇਟ ਕਰ ਲੈਂਦੀ ਹਾਂ। ਮੈਂ ਤਾਂ ਸਵੇਰ ਦੀ ਵੇਟ ਕਰੀ ਜਾਂਦੀ ਹਾਂ। ਹਾਂ ਸੱਚ ਮਾਸੀ, ਮੰਮੀ ਨਾਲ ਗੱਲ ਕਰਵਾ ਦਿਓ ਮੇਰੀ, ਫੋਨ ਲਾ ਕੇ ਦਿਓ ਮੈਨੂੰ। ਕੀ ਹੋ ਗਿਆ?
ਆ ਹਾਂ ਹਾਂ ਲਾਉਣੀ ਇੱਕ ਮਿੰਟ।
ਕੋਈ ਰਹਿਣ ਦੇ, ਉੱਥੇ
ਚੱਕ ਲਿਆ?
ਅ- ਹਾਂ ਹਾਂ ਅ, ਨਹੀਂ।
ਬਿਜ਼ੀ ਹੋਊਗੀ, ਨਾਲੇ ਨਾ ਡਾਕਟਰ ਕੰਮ ਕਰੀ ਜਾਂਦੇ ਹੋਣਗੇ, ਵਾਰੀ ਵਾਰੀ ਫੋਨ 'ਚ ਫਿਰ ਉਹ ਵੀ ਡਿਸਟਰਬ ਹੋਣਗੇ ਐਵੇਂ ਜੌਬ ਤੋਂ, ਫਿਰ ਉਹਨੂੰ ਬੋਲਦੇ ਹੈਗੇ।
ਅ- ਪ੍ਰੀਤ, ਰਿੰਗ ਤਾਂ ਜਾ ਰਹੀ ਹੈ, ਚੱਕ ਨਹੀਂ ਰਹੇ ਹੈਗੇ ਮੈਨੂੰ ਲੱਗਦਾ ਨਾ ਫੋਨ।
ਉਹ ਉੱਥੇ ਕੰਮ ਕਰਦੇ ਹੋਣਗੇ, ਉੱਥੇ ਨਾ ਡਾਕਟਰਸ ਵਗੈਰਾ ਹੁੰਦੇ ਆ, ਫਿਰ ਮੁੜ ਕੇ ਐਵੇਂ ਵਾਰੀ ਵਾਰੀ ਉਹਨਾਂ ਨੂੰ ਕਹਿਣਗੇ, ਐਵੇਂ ਫਿਰ ਵਾਰੀ ਵਾਰੀ ਫੋਨ ਨਹੀਂ ਕਰੀਦਾ ਹੁੰਦਾ।
ਹਾਂ, ਕੁਛ ਇਹ ਵੀ ਆ ਨਾ, ਉਹਨੇ ਸਾਇਲੈਂਟ ਤੇ ਲਾ ਰੱਖਿਆ ਹੋਣਾ, ਤੁਹਾਨੂੰ ਪਤਾ ਹੀ ਹੈ ਫਿਰ ਹਸਪੀਟਲ ਦੇ ਹਿਸਾਬ ਕਿਤਾਬ ਦਾ ਨਾ। ਚਲ ਕੋਈ ਨਹੀਂ, ਮੈਨੂੰ ਇਹ ਦੱਸ ਤੂੰ ਚਾਹ ਪਾਣੀ ਪੀ ਲਿਆ ਕਿ ਨਹੀਂ?
ਹਾਂ
ਹਾਂਜੀ, ਪੀ ਲਿਆ। ਚਲੋ ਮਾਸੀ, ਜੇ ਫੋਨ ਆ ਗਿਆ ਮੰਮੀ ਦੀ, ਮੈਨੂੰ ਆਵਾਜ਼ ਮਾਰ ਲਿਓ, ਠੀਕ ਹੈ?
ਹਾਂ ਠੀਕ ਹੈ, ਟੀਵੀ ਦੇਖ ਲੈਣੇ ਤੂੰ।
ਹਾਂ
ਹਾਂ, ਕੋਈ ਗੱਲ ਨਹੀਂ, ਮੈਂ ਹੀਨਾ ਹੋਰਾਂ ਕੋਲ ਜਾਂਦੀ ਹਾਂ।
ਠੀਕ ਹੈ।
ਠੀਕ ਤਾਂ ਮੈਂ ਟਾਲਤਾ, ਹੁਣ ਆਪਾਂ ਕੀ ਕਰਾਂਗੇ?
ਕਰਨਾ ਕੀ ਆ, ਕਿੰਨਾ ਕੁ ਟਾਈਮ ਝੂਠ ਬੋਲਾਂਗੇ ਕੁੜੀ ਨੂੰ? ਨਾਲੇ
ਇੱਕ ਮਿੰਟ ਕਰ, ਮੈਨੂੰ ਫੋਨ ਕਰਨ ਦੇ ਉਹਨਾਂ ਨੂੰ।
ਮੇਰੀ ਗੱਲ ਸੁਣੋ, ਕੋਈ ਲੋਕੇਸ਼ਨ ਵਗੈਰਾ ਦਾ ਪਤਾ ਲੱਗ ਸਕਦਾ ਕੁਛ?
ਕਰਵਾਉਣਾ।
ਘੱਟੋ ਘੱਟ ਮਨਿੰਦਰ ਤੇ ਨਾ ਦੇ।
ਹੈਲੋ, ਸਤਿ ਸ਼੍ਰੀ ਅਕਾਲ, ਕਿਵੇਂ ਰਣਜੀਤ? ਹਾਂ, ਇੱਕ ਨਾ ਮੈਂ ਤੈਨੂੰ ਨੰਬਰ WhatsApp ਕਰਦਾ, ਠੀਕ ਹੈ? ਤੇ ਇਹਦੀ ਲਾਸਟ ਲੋਕੇਸ਼ਨ ਐਕਟੀਵੇਟ ਦੇਖ ਕਿੱਥੇ ਆ। ਹਾਂ, ਜ਼ਰੂਰੀ ਹੈ, ਹੁਣੇ ਪਤਾ ਕਰਨਾ ਹੈ। ਠੀਕ ਹੈ,
ਕੀ ਕਹਿੰਦੇ?
ਪਤਾ ਕਰਦਾ ਲੋਕੇਸ਼ਨ ਦਾ ਕਿਹਾ, ਇੱਕ ਵਾਰ ਤਾਂ ਦੇਖੋ।
ਭੇਜੋ ਨੰਬਰ, ਭੇਜੋ ਉਹਨੂੰ ਫਟਾਫਟ।
ਨੰਬਰ ਭੇਜ ਦਾਂ।
ਕੀ ਆ ਸਿਆਪਾ, ਪਤਾ ਨਹੀਂ ਇਹਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲਦੀ ਆ ਜਿਹੜਾ ਆਹ ਕੁਛ ਇਹਨੂੰ ਝੱਲਣਾ ਪੈ ਰਿਹਾ ਹੈਗਾ। ਕਦੇ ਆਪਦੀ ਕੁੜੀ ਵੱਲ ਦੇਖਦੀ ਆ, ਕਦੇ ਆਪਦੇ ਵੱਲ। ਰਹਿੰਦਾ ਖੁੰਦਾ ਹੁਣ ਉਹ ਅੱਕ ਲੱਗ ਗਿਆ। ਜਦ ਤਾਂ ਸਾਂਭਣ ਦਾ ਮੌਕਾ ਸੀ ਉਦੋਂ ਤਾਂ ਇਹਨਾਂ ਸਾਂਭੀ ਨਹੀਂ ਗਈ ਹੈਗੀ। ਪਰ ਮੈਨੂੰ ਪਤਾ ਨਹੀਂ ਕਿਉਂ ਐਂ ਲੱਗੀ ਜਾਂਦਾ ਕਿਤੇ ਕੋਈ ਸਾਜ਼ਿਸ਼ ਵਗੈਰਾ ਤਾਂ ਨਹੀਂ ਕਰ ਰਿਹਾ ਇਹਦੇ ਨਾਲ ਉਹ।
ਸਾਜ਼ਿਸ਼ ਦਾ ਕੀ ਪਤਾ ਹੁਣ ਆਪਾਂ ਨੂੰ, ਕਿਸੇ ਦੇ ਬੰਦੇ ਦਾ ਕੀ ਮਨ ਦਾ ਆਪਾਂ ਨੂੰ ਕੀ ਪਤਾ ਹੈ। ਕੀ ਪਤਾ ਉਹ ਹੁਣ ਆਪਦੇ ਜਵਾਕ ਵਾਸਤੇ ਇਹਦੇ ਮਗਰ ਫਿਰਦਾ ਹੈ, ਕੀ ਗੱਲ ਹੈ ਆਪਾਂ ਨੂੰ ਵੀ ਨਹੀਂ ਪਤਾ ਨਾ। ਸਾਰੀ ਗੱਲ ਤਾਂ ਉਹਨੂੰ ਮਿਲ ਕੇ ਪਤਾ ਲੱਗੂਗੀ ਵੀ ਕੀ ਕਹਿੰਦੇ ਆ। ਮਨਿੰਦਰ ਜੇ ਗਈ ਹੈ ਹੁਣ ਆਪਾਂ ਨੂੰ ਆ ਕੇ ਦੱਸੇ, ਜੇ ਤਾਂ ਸੱਚ ਦੱਸੇ ਫੇਰ ਹੀ ਹੈ।
ਹਾਂ ਇਹ ਤਾਂ ਹੈ, ਪਰ ਆਪਣੇ ਹੱਥ ਵੱਸ ਵੀ ਨਹੀਂ ਨਾ ਕੁਛ, ਆਪਾਂ ਕਰ ਵੀ ਕੀ ਸਕਦੇ ਆਂਗੇ।
ਹਮ,
ਜਿੰਨੀ ਕੁ ਵਾਅਦਾ ਲੱਗਦੀ ਉਹ ਤਾਂ ਆਪਾਂ ਲਾਈ ਰਹੇ ਆਂਗੇ। ਮੈਂ ਤਾਂ ਰੱਬ ਅੱਗੇ ਅਰਦਾਸ ਕਰਦੀ ਹਾਂ, ਜਿੱਥੇ ਵੀ ਆ ਬਸ ਠੀਕ ਠਾਕ ਹੋਵੇ।
ਹਮ। ਬਸ ਆ ਜੇ ਉਹਨਾਂ ਟਾਈਮ ਨਾਲ, ਮੈਂ ਮੈਂ ਹਰਪ੍ਰੀਤ ਨੂੰ ਵੀ ਜਵਾਬ ਦੇਣ ਜੋਗੀ ਹੋਈ ਹੈ, ਨਹੀਂ ਅਗਲਾ ਆਖੂਗਾ ਇਹਨਾਂ ਨੂੰ ਪਤਾ ਹੀ ਨਹੀਂ ਇਕੱਲੀ ਤੋਰਤੀ ਇਹਨਾਂ ਨੇ, ਅੱਗੇ ਕਦੇ ਮੰਮੀ ਨੂੰ ਇਕੱਲੇ ਗਈ ਨਹੀਂ ਉਹਦੀ।
ਚੱਲ ਛੱਡੋ ਹੁਣ, ਪਤਾ ਕਰੋ ਤੁਸੀਂ ਬਸ।
ਮੈਂ ਪਤਾ ਕਰਦਾ, ਮੈਨੂੰ ਪਾਣੀ ਦਾ ਗਲਾਸ ਲਿਆ ਦੇ ਇੱਕ।
ਹਾਂ ਲਿਆਉਣੀ ਆ।
ਫੋਨ ਕਿਉਂ ਨਹੀਂ ਚੱਕ ਰਿਹਾ? ਮੰਮੀ।
ਕੀ ਹੋ ਗਿਆ ਪੁੱਤ?
ਲਾਡੀ ਫੋਨ ਨਹੀਂ ਚੱਕ ਰਿਹਾ, ਮੈਂ ਕਦੋਂ ਦੀ ਫੋਨ ਕਰੀ ਜਾਂਦੀ ਹਾਂ ਉਹਨੂੰ।
ਤੈਨੂੰ ਮੈਂ ਕਿੰਨੇ ਵਾਰੀ ਕਿਹਾ ਪੁੱਤ ਵੀ ਤੂੰ ਉਹਨੂੰ ਬਾਰ-ਬਾਰ ਨਾ ਫੋਨ ਲਾ, ਤੂੰ ਆਪਦੀ ਕਦਰ ਆਪ ਹੀ ਘਟਾਈ ਜਾਂਦੀ ਹੈ।
ਮੰਮੀ,
ਉਹਨਾਂ ਨੂੰ ਫੋਨ ਲਾਉਣ ਦੀ ਲੋੜ ਹੈ, ਤੈਨੂੰ ਨਹੀਂ।
ਮੈਂ ਕੀ ਕਰਾਂ ਮੰਮੀ, ਮੈਂ ਲਾਡੀ ਨਾਲ ਸਿਰਫ ਇੱਕ ਵਾਰੀ ਗੱਲ ਕਰਨੀ ਆ। ਤੁਹਾਨੂੰ ਪਤਾ ਮੈਂ ਨਹੀਂ ਰਹਿ ਸਕਦੀ ਉਹਦੇ ਨਾਲ ਗੱਲ ਕੀਤੇ ਬਿਨਾਂ।
ਗੱਲ ਕਰਨੀ ਹੈ?
ਮੈਂ ਹੁਣ ਨਾ ਤੇਰੇ ਡੈਡੀ ਦਾ ਵੇਟ ਨਹੀਂ ਕਰ ਸਕਦੀ, ਗੱਲ ਮੈਂ ਹੀ ਕਰਕੇ ਆਉਂਦੀ ਆ ਉਹਨਾਂ ਨਾਲ ਵੀ ਉਹਨਾਂ ਦੇ ਦਿਮਾਗ 'ਚ ਚੱਲੀ ਕੀ ਜਾਂਦਾ ਹੈਗਾ।
ਮੰਮੀ, ਇੱਕ ਵਾਰੀ ਬੰਦਾ ਫੋਨ ਤਾਂ ਚੱਕ ਸਕਦਾ ਨਾ। ਤੁਹਾਨੂੰ ਪਤਾ ਪਰਸੋਂ ਚੌਥੇ ਫੋਨ ਚੱਕਿਆ ਤੇ ਕੀ ਕੀ ਕੁਛ ਬੋਲਿਆ। ਮੰਮੀ, ਮੈਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰ ਸਕਦੀ ਹੁਣ।
ਪੁੱਤ, ਉਹੀ ਤਾਂ ਗੱਲ ਹੈ, ਮੈਂ ਤਾਂ ਹੀ ਕਹਿੰਦੀ ਆ ਵੀ ਉਹ ਤੂੰ ਬਾਰ-ਬਾਰ ਉਹਦੀਆਂ ਗੱਲਾਂ ਸੁਣਨ ਮਾਰੇ ਫੋਨ ਲਾਈ ਜਾਂਦੀ ਹੈਗੀ ਆ। ਉਹਨੂੰ ਬੋਲਣ ਦੀ ਤਾਂ ਤਮੀਜ਼ ਨਹੀਂ ਹੈਗੀ ਵੀ ਕਿਵੇਂ ਬੋਲੀਦਾ ਹੁੰਦਾ।
ਮੰਮੀ, ਚਾਹੇ ਕੁਛ ਵੀ ਆ, ਅਕਸਰ ਮੈਂ ਉਹਦੀ ਘਰ ਵਾਲੀ ਆ, ਵਿਆਹ ਹੋਇਆ ਸਾਡਾ, ਇੰਨਾ ਤਾਂ ਮੇਰਾ ਹੱਕ ਬਣਦਾ ਹੀ ਆ।
ਤਾਂ ਹੱਕ ਬਣਦਾ ਤੇਰਾ, ਮੈਂ ਕਦੋਂ ਕਹਿੰਦੀ ਆ ਵੀ ਤੇਰਾ ਹੱਕ ਨਹੀਂ ਬਣਦਾ? ਹੱਕ ਬਣਦਾ ਹੈ, ਪਰ ਉਹਨਾਂ ਦਾ ਵੀ ਤਾਂ ਕੋਈ ਨਾ ਕੋਈ ਹੱਕ ਬਣਦਾ ਹੈ ਕਿ ਨਹੀਂ ਬਣਦਾ? ਉਹ ਤਾਂ ਤੈਨੂੰ ਫੋਨ ਨਹੀਂ ਕਰਦੇ, ਕਮ ਸੇ ਕਮ ਚੱਲ ਲਾਡੀ ਨੇ ਨਹੀਂ ਕੀਤਾ, ਤੇਰਾ ਸੱਸ ਸਹੁਰਾ ਹੀ ਲਾ ਲੈਂਦੇ ਫੋਨ।
ਮੰਮੀ, ਮੈਨੂੰ ਤਾਂ ਨਾ ਕੁਛ ਵੀ ਸਮਝ ਨਹੀਂ ਆ ਰਿਹਾ, ਮੈਂ ਕੀ ਕਰਾਂ ਕੀ ਨਾ ਕਰਾਂ।
ਬਸ ਹੁਣ ਤੈਨੂੰ ਕਰਨ ਦੀ ਕੋਈ ਲੋੜ ਨਹੀਂ, ਕੁਛ ਨਹੀਂ ਕਰਨਾ, ਕੁਛ ਨਹੀਂ ਸੋਚਣਾ। ਹੁਣ ਜੋ ਕੁਛ ਕਰਨਾ ਮੈਂ ਕਰੂੰਗੀ, ਮੈਂ ਉਹਨਾਂ ਨਾਲ ਗੱਲ ਕਰਕੇ ਆਉਣੀ ਆ।
ਮੰਮੀ, ਡੈਡੀ ਤਾਂ ਹਲੇ ਆਏ ਨਹੀਂ, ਤੁਸੀਂ ਕੀ ਗੱਲ ਕਰੋਗੇ?
ਲੈ, ਹੁਣ ਮੈਂ ਹੱਥ ਤੇ ਹੱਥ ਧਰ ਕੇ ਤਾਂ ਨਹੀਂ ਬੈਠੀ ਰਹਿ ਸਕਦੀ। ਤੇਰਾ ਡੈਡੀ ਨਹੀਂ ਆਉਂਦਾ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਮੈਂ ਕੋਈ ਗੱਲ ਹੀ ਨਹੀਂ ਕਰਨੀ ਉਹਨਾਂ ਨਾਲ। ਕੁਛ ਨਹੀਂ ਹੁੰਦਾ, ਮੈਨੂੰ ਕਿਹੜਾ ਮੂੰਹ ਚ ਪਾ ਲੈਣਗੇ, ਮੈਂ ਗੱਲ ਕਰਕੇ ਆਉਂਗੀ।
ਦੇਖ ਲਓ ਮੰਮੀ, ਜਿਵੇਂ ਤੁਹਾਨੂੰ ਠੀਕ ਲੱਗਦਾ।
ਬਸ ਹੁਣ ਤਾਂ ਮੈਂ ਸੋਚ ਲਿਆ। ਚੱਲ ਪੁੱਤ, ਤੂੰ ਧਿਆਨ ਰੱਖੀ, ਮੈਂ ਆਉਣੀ ਆ।
ਮੰਮੀ, ਕਿੱਥੇ ਜਾ ਰਹੇ ਹੋ?
ਬਸ ਕੋਈ ਨਾ, ਆ ਗਈ ਮੈਂ।
ਤਾਂ ਹੁਣ ਤੁਹਾਨੂੰ ਹੀ ਪਤਾ ਵੀ ਇਹ ਕਿਵੇਂ ਹੋ ਗਿਆ ਕੁਛ। ਹਾਂ ਨਾ, ਜੁੱਤੀ ਤਾਂ ਹਜੇ ਸਹੀ ਪਈ ਜਿਹੜੀ ਚਾਂਦੀ ਦੀ ਬਣਵਾਈ ਸੀ, ਆ ਤੁਹਾਡੀਆਂ ਚੈਨਾਂ ਦੋਨੇ ਖਰਾਬ ਹੋ ਗਈਆਂ। ਦੇਖ ਬਈ, ਮੈਂ ਤੁਹਾਨੂੰ ਸਿੱਧੀ ਤੇ ਸਾਫ਼ ਗੱਲ ਦੱਸਦਾ, ਮੈਨੂੰ ਮੈਨੂੰ ਪਿੰਡ ਦੇ ਵਿੱਚ ਨਾ ਇਹ ਗੱਲ, ਬਾਈ ਤੁਸੀਂ ਮੇਰੀ ਤਾਂ ਗੱਲ ਸੁਣ ਲਾ। ਉਹ ਲੈ ਤਾਂ ਆਉਂਗਾ, ਮੈਂ ਤੁਹਾਨੂੰ ਇਹ ਨਹੀਂ ਕਹਿ ਰਿਹਾ ਹੈਗਾ ਵੀ ਇਹ ਚੱਲ ਇਹ ਤਾਂ ਛੋਟੀ ਜੀ ਚੀਜ਼ ਹੈ। ਮੈਂ ਉਹ ਗੱਲ ਕਰਦਾ ਵੀ ਐਡਾ ਤਕੜਾ ਸੁਨਿਆਰਾ ਹੋਵੇਂ ਯਾਰ ਤੇ ਚੀਜ਼ ਤੇਰੀ ਮਾੜੀ ਨਿਕਲ ਜਵੇ, ਫਿਰ ਕਿੱਥੇ ਜਾਂਦੀ ਹੈ ਗੱਲ? ਉਹ ਮੈਂ ਤਾਂ ਹੁਣ ਤੱਕ ਆਹੀ ਗੱਲ ਤਾਂ ਮੈਂ ਸੋਚਦਾਗਾ, ਫੇਰ ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਬਈ ਮੈਂ ਅੱਜ ਤੱਕ ਤੁਹਾਡੇ ਕੋਲ ਤਾਂ ਸਮਾਨ ਬਣਾਉਂਦੇ ਆਏ ਆ। ਬਈ ਇਹ ਇਹ ਕਾ- ਸਾਰੀ ਕਾਲਸ ਫਿਰ ਗਈ, ਲੈ ਆਹ ਸਾਰੀ ਚੈਨ ਕਾਲੀ ਹੋਈ ਪਈ ਹੈ। ਹਾਂ ਚੱਲ ਠੀਕ ਹੈ ਨਾ, ਕੋਈ ਗੱਲ ਨਹੀਂ, ਇਹ ਇਹ ਤਾਂ ਮੈਂ ਫੜਾ ਜੂੰਗਾ। ਮੈਂ ਉਹ ਗੱਲ ਕਰ ਰਿਹਾ ਤੁਹਾਨੂੰ ਜਿਹੜੀ ਗੱਲ ਸੀਗੀ ਵੀ ਭਾਈ ਇਹ ਗੱਲ ਅ, ਇੰਨਾ ਸਮਾਨ ਬਣਾਇਆ, ਇਹ ਕਿਵੇਂ ਨੀ- ਮਾੜੀ ਨਿਕਲ ਗਈ? ਪੈਸੇ ਪੂਸੇ ਤਾਂ ਤੁਸੀਂ ਪੂਰੇ ਲੈ ਲਏ ਤੇ ਮੁੜ ਕੇ ਖੋਟ ਨਾ ਨਾ ਪਤਾ ਹੋਵੇ। ਉਹ ਜਿਵੇਂ ਕਹਿੰਦੇ ਹੁੰਦੇ ਸੁਨਿਆਰੇ ਤਾਂ ਆਪਦੀ ਮਾਂ ਦੇ ਕੰਨਾਂ ਵਾਲੇ 'ਚ ਖੋਟ ਪਾ ਦਿੰਦੇ ਆ। ਚੱਲ ਕੋਈ ਨਹੀਂ, ਮੈਂ ਫੜਾ ਕੇ ਜਾਊਂਗਾ। ਠੀਕ ਹੈ ਬਾਈ, ਠੀਕ ਹੈ। ਦੇਖ ਮਗਰੋਂ ਤਾਂ ਅਗਲਾ ਨਾ ਸੌ ਗੱਲਾਂ ਕਰਦੇ। ਉਹ ਕਿੱਧਰ ਵਾਗੀ? ਇੱਧਰ ਆ। ਉਹ ਜੱਸੀ।
ਆਉਣੀ ਆ ਜੀ।
ਇੱਧਰ ਆ ਛੇਤੀ।
ਛੇਤੀ ਨੂੰ ਕੀ ਹੋ ਗਿਆ?
ਕਦੋਂ ਦਾ ਆਵਾਜ਼ਾਂ ਮਾਰੀ ਜਾਂਦਾ, ਕਿੱਥੇ ਬੈਠੀ ਸੀ?
ਅੰਦਰ ਹੀ ਸੀਗੀ, ਰਸੋਈ 'ਚ ਕੰਮ ਕਰੀ ਜਾਂਦੀ ਸੀ, ਹੁਣ ਤੁਹਾਨੂੰ ਪਤਾ ਹੀ ਹੈਗਾ।
ਆਹ ਦੇਖ ਲੈ, ਇਹ ਸਾਰੀ ਕਾਲੀ ਹੋ ਗਈ। ਮੈਂ ਹੁਣ ਉਹਨੂੰ ਲਾਂਭਾ ਦੇ ਕੇ ਹਟਿਆ, ਮੈਂ ਕਿਹਾ ਮੋਹਣੀ ਮੋਹਣੀ ਕਰਦੇ ਸਾਰੇ ਪਿੰਡ ਦੇ, ਐਡਾ ਮਸ਼ਹੂਰ ਤੂੰ ਸੁਨਿਆਰਾਂਗਾ, ਹੁਣ ਇਹਨੂੰ ਦੱਸ ਕੀ ਕਰਗੇ?
ਇਹ 'ਚ ਗਿਲਟ ਵਾਲੀ ਪਾਤੀ ਉਹਨਾਂ ਨੇ, ਚਾਂਦੀ ਨਹੀਂ ਹੈਗੀ ਇੰਨੀ।
ਪਤਾ ਨਹੀਂ ਕੀ ਪਾਤਾ ਗਿਲਟ ਪਾਤਾ ਕਿ ਵਰਲਡ। ਮੈਂ ਮੈਂ ਲਾਂਭਾ ਕਿਵੇਂ ਸਿੱਟੇ ਹੋਣਾ ਜਾ ਕੇ।
ਲਾਂਬਾ ਦੇ ਓਵਰ ਅਗਲੇ ਨੂੰ ਕਹੇ ਵੀ ਹੋਰ ਦੇ।
ਮੈਂ ਕਿਹਾ ਵੀ ਮੈਂ ਨਹੀਂ ਉਹ ਕਰਨਾ। ਮੈਂ ਕਿਹਾ ਮੁੰਡੇ ਵਾਸਤੇ ਚੀਜ਼ ਲਈ ਸੀ, ਮੈਨੂੰ ਕਹਿੰਦਾ ਵੀ ਬਾਜ, ਮੈਂ ਕਿਹਾ ਚਲੋ ਉਹਨੂੰ ਬਾਜ ਕਰਾ ਕੇ ਦੇ ਦਿੰਦੇ ਆ। ਤਾਂਹੀਓ ਮੈਂ ਤੈਨੂੰ ਕਹਿੰਦਾ ਸੀ ਚਾਂਦੀ ਦਾ, ਇਹ ਵੀ ਇਹਨੂੰ ਸ਼ੌਂਕ ਚੜਿਆ ਹੋਇਆ ਚਾਂਦੀ ਦਾ, ਸੋਨੇ ਦੀ ਇੱਕ ਚੈਨ ਹੋਰ ਕਰਾ ਦਿੰਦਾ।
ਹੁਣ ਕੀ ਕਹਿ ਸਕਦੇ ਆ, ਜਵਾਕਾਂ ਦਾ ਤੁਹਾਨੂੰ ਪਤਾ ਹੀ ਹੈਗਾ।
ਹਾਂ, ਹੋ ਗਏ ਤਿਆਰ? ਜਾਈਏ ਫਿਰ ਅਸੀਂ।
ਲਾਡੀ ਤਿਆਰ ਤਾਂ ਹੋ ਗਿਆ, ਪਰ
ਲਾਡੀ ਹੋ ਗਏ ਤਿਆਰ? ਚੱਲ ਬਸ ਉਹਨੂੰ ਕਹਿ ਦੇ ਛੇਤੀ ਵੀ ਵੀ ਆਪ- ਆਹੋ ਨਾ ਜ਼ਰੂਰੀ ਹੈ, ਛੇਤੀ ਤੇ ਜਾਈਏ ਕੰਮ।
ਛੇਤੀ ਕਿੱਥੋਂ ਕਹਿ ਦਾਂ, ਲਾਡੀ ਤਾਂ ਵਗ ਵੀ ਗਿਆ। ਮੈਂ ਤਾਂ ਆਖਿਆ, ਮੈਂ ਕਿਹਾ ਭਾਈ ਕਿੱਥੇ ਜਾਣਾ, ਬਥੇਰਾ ਪੁੱਛਿਆ ਨਾ, ਕਹਿੰਦਾ ਮੇਰੇ ਦੋਸਤ ਕੋਲੇ ਮੈਨੂੰ ਕੰਮ ਆ ਕੋਈ, ਮੈਨੂੰ ਫੋਨ ਆਈ ਜਾਂਦੇ ਨੇ, ਕੋਈ ਭੇਤੀਆ ਤਾਂ ਮੈਨੂੰ ਬਾਹਲਾ ਦਿੱਤਾ ਨੀ।
ਕਿੱਥੇ ਵਗ ਗਿਆ?
ਕਹਿੰਦਾ
ਕਮਾਲ ਹੈ ਤੁਹਾਡੀ ਗੱਲ, ਮੈਂ ਤੁਹਾਨੂੰ ਤੁਸੀਂ ਮੇਰੇ ਤੋਂ ਦੋਨੇ ਬਾਹਰੇ ਹੋਏ ਫਿਰਦੇ ਹੋਗੇ।
ਕਾਹਨੂੰ ਬਾਹਰ ਹੋਈ ਫਿਰਦੀ ਆ ਜੀ, ਮੈਂ ਤਾਂ ਬਥੇਰੀ ਕਲ ਕਲ ਕਰਕੇ ਆਈ ਆ, ਹੁਣ ਮੰਨੀ ਨੀ ਮੇਰੀ, ਉਹ ਭੱਜ ਗਿਆ। ਸੰਗਾ ਮੈਨੂੰ ਤਾਂ ਕੁੱਦ ਕੁੱਦ ਪੈਂਦਾ ਸੀਗਾ।
ਮੈਂ ਇਹ ਜਵਾਕ ਦਾ ਕਰਾਂ ਕੀ, ਮੈਨੂੰ ਤਾਂ ਇਹ ਸਮਝ ਨਹੀਂ ਲੱਗਦੀ। ਨਾ ਤਾਂ ਇਹ ਕੰਮ 'ਚ ਧਿਆਨ ਲਾਉਂਦਾ, ਠੀਕ ਹੈ, ਨਾ ਦੁਕਾਨ ਤੇ ਬੈਠਦਾ ਗਾ, ਨਾ ਕਿ ਜੇ ਇਹਨੂੰ ਕਹਿੰਦਾ ਫੀਲਡ 'ਚ ਜਾ ਕੇ ਪੈਸੇ ਇਕੱਠੇ ਕਰ ਲੈ, ਨਾ ਗਰਾਈ ਕਰਕੇ ਲੈ ਕੇ ਆਉਂਦਾ।
ਮੈਂ ਕੀ ਕਰਾਂ, ਮੇਰੀ ਤਾਂ ਆਪ ਜਾਨ ਕੜਿੱਕੀ ਚ ਐ। ਤੁਹਾਡੇ ਕੋਲੇ ਆਉਣੀ ਆ, ਤੁਸੀਂ ਚਾਰੇ ਚੱਕ ਕੇ ਪੈ ਜਾਂਦੇ ਆ, ਉਹਨੂੰ ਗੱਲ ਕਰਦੀ ਉਹ ਨੀ ਗੱਲ ਕਰਨ ਦਿੰਦਾ। ਹੁਣ ਲੈ ਮੇਰੀ ਇੱਕ ਨੀ ਸੁਣੀ। ਮੈਂ ਆਖਿਆ ਸੀ ਭਾਈ ਜਾ ਨਾ, ਮੈਂ ਕਿਹਾ ਤੇਰਾ ਪਿਓ ਲੜੂ, ਮੈਨੂੰ ਪੁੱਛੂ, ਮੈਂ ਕੀ ਜਵਾਬ ਦੇਊ। ਅਕੇ ਮੇਰੇ ਦੋਸਤ ਦਾ ਫੋਨ ਆਈ ਜਾਂਦਾ, ਮੈਂ ਤਾਂ ਜਾਊਂਗਾ ਕਿ ਅੱਜ ਨਾ ਮਾਂ ਮੈਨੂੰ ਰੋਕ।
ਫਿਰ ਸਾ- ਇਹ ਤੇ ਦੋਸਤ ਹੀ ਇਹਦੀ ਜ਼ਿੰਦਗੀ ਬਸਣ ਨਹੀਂ ਦਿੰਦੇ, ਤੈਨੂੰ ਮੈਂ ਦੱਸਾਂ ਗੱਲ। ਆ ਜਿਹੜੇ ਦੋਸਤਾਂ ਪਿੱਛੇ ਜਾਂਦਾ ਨਾ, ਕਦੇ ਚੰਡੀਗੜ੍ਹ ਵਗ ਗਿਆ ਤੇ ਕਦੇ ਲੁਧਿਆਣੇ ਵਗ ਗਿਆ ਤੇ ਕਦੇ ਕਿਤੇ ਵਗ ਗਿਆ, ਇਹਦੇ ਦੋਸਤ ਹੀ ਪੱਟਣਗੇ ਇਹਦਾ, ਪੱਟਣਗੇ ਕੀ ਪੱਟ ਤਾਂ ਹੈ, ਬਸਣ ਤਾਂ ਦਿੱਤਾ ਨਹੀਂ।
ਪੱਟ ਤਾਂ ਦਿੱਤਾ ਹੀ। ਕੱਲਾ ਇਹ ਕਾਹਨੂੰ, ਸਾਰੇ ਮੁੰਡਿਆਂ ਦਾ ਹੀ ਆਹ ਹਾਲ ਆ। ਹੁਣ ਜਿਹੜੇ ਦੋਸਤ ਨੇ ਉਹ ਵੀ ਤਾਂ ਕਿਸੇ ਦੇ ਜਵਾਕ ਹੀ ਨੇਗੇ, ਇੱਕੋ ਹੀ ਜਿਹੇ ਨੇ ਸਾਰੇ ਇਹ, ਕੱਲਾ ਇਹ ਨਹੀਂ ਹੈਗਾ, ਸਾਰੇ ਰਾਇ ਬਣਾ।
ਜਵਾਬ ਉਹ ਹੁਣ ਬੰਦੇ ਨੂੰ ਸਮਝ ਜਾਣਾ ਚਾਹੀਦਾ ਵੀ ਇੰਨਾ ਉਮਰ ਹੋ ਗਈ ਮੇਰੀ, ਮੇਰਾ ਵਿਆਹ ਵੀ ਕਰਤਾ, ਸਾਰਾ ਕੁਝ ਹੋ ਗਿਆ, ਹੁਣ ਇਦੋਂ ਬਾਅਦ ਤਾਂ ਸਾਂਭ ਲੈ ਕਾਰੋਬਾਰ, ਕੱਲ ਨੂੰ ਮੈਨੂੰ ਨਾ ਜਾਣੇ ਕੁਝ ਹੋ ਗਿਆ ਤਾਂ ਕੀ ਕਿੱਥੋਂ ਸਾਂਭੂਗਾ ਘਰ-ਬਾਰ ਇਹ?
ਮੈਨੂੰ ਤਾਂ ਆਪ ਸੋਚ ਲੱਗੀ ਪਈ ਆ ਵੀ ਇਹਨੂੰ ਕਾਸੇ ਦਾ ਪਤਾ ਹੀ ਨਹੀਂ ਕਬੀਲਦਾਰੀ ਦਾ, ਕਿੱਥੋਂ ਕੀ ਆਉਂਦਾ, ਕਿੱਧਰ ਜਾਂਦਾ।
ਸਾਰਾ ਦਿਨ ਤੂੰ ਨਹੀਂ ਉਹਨੂੰ ਕੋਈ ਮੱਤ ਦਿੰਦੀ ਵੀ ਤੂੰ ਚੱਜ ਦੀ ਕੋਈ ਮੱਤ ਦੇ ਦੇ ਵੀ ਮਾਂ ਮਾਂ ਹੁੰਦੀ ਹੈ ਸੌ ਲੱਛਣ ਕਰਕੇ ਜਵਾਕ ਨੂੰ ਮੱਤ ਦਿੰਦੀ ਹੈ।
ਮੈਂ ਕਿਉਂ ਉਹੀ ਗੱਲ ਤੁਹਾਡੀ, ਤੁਸੀਂ ਦੇਖਿਆ ਨਹੀਂ ਹੈਗਾ। ਮੈਂ ਤਾਂ ਹੁਣ ਕਿੰਨਾ ਕਲਪ ਕੇ ਹਟੀ ਆਂ, ਮੇਰੀ ਸੁਣੇ ਵੀ ਕੋਈ, ਮੇਰੀ ਕਿੱਥੇ ਸੁਣਦਾ।
ਸੁਣਦਾ ਨਹੀਂ ਤੇਰੀ, ਤੂੰ ਤਾਂ ਮੇਰੀ ਵੀ ਸੁਣਨੋਂ ਹਟਾਤਾ। ਉਦੋਂ ਤਾਂ ਜਦੋਂ ਮੈਂ ਕਹਿੰਦਾ ਹੁੰਦਾ ਸੀਗਾ ਮੈਂ ਕੋਈ ਗੱਲਬਾਤ ਕਰ, ਨਾ ਨਾ ਮੇਰਾ ਪੁੱਤ ਹੈ, ਜਵਾਕ ਹੈ, ਜਵਾਕ ਹੈ, ਜਵਾ ਹੁਣ ਜਵਾਕ ਹੈ ਉਹ।
ਕੀ ਕਰਾਂ, ਡਰ ਲੱਗਦਾ, ਹਰ ਖਚਾਇਆ ਜਵਾਕ ਊਂ ਨਾ ਕੁਛ ਕਰ ਲੈ, ਜਮੀ ਪੱਟੇ ਜਾਵਾਂਗੇ ਫਿਰ।
ਲੈ ਪੱਟੇ ਜਾਵਾਂਗੇ ਆ ਹੁਣ ਹੁਣ ਤਾਂ ਐ ਨਹੀਂ ਪਤਾ ਕੋਈ ਹੋਰ ਨਵਾਂ ਚੰਦ ਚਾੜ ਦੇਣ ਇਕੱਠੇ ਹੋ ਕੇ।
ਕਾਹਨੂੰ ਨਵਾਂ ਚੰਦ ਚਾੜਦਾ ਜੀ ਐ, ਹੁਣ ਕਮਲਾ ਤਾਂ ਨਹੀਂ ਹੈਗਾ ਉਹ। ਆ ਥੋੜਾ ਜਿਹਾ ਤੁਹਾਨੂੰ ਪਤਾ ਹੁਣ ਬਹੂ ਬਾਗੀ, ਉਸ ਉਹਦੇ ਫਿੱਟ ਹੀ ਨਹੀਂ ਆਈ ਕਹਾਣੀ ਸ਼ੁਰੂ।
ਖੁੱਲਾ ਹੋ ਗਿਆ ਨਾ ਹੁਣ ਬਸ, ਬਹੂ ਬਾਗੀ ਤਾਂ ਹੁਣ ਰੱਸਾ ਲੈ ਗਿਆ ਵੀ ਗੱਲ ਦੇ ਵਿੱਚੋਂ।
ਕੀ ਕਰੀਏ ਹੁਣ?
ਮੈਨੂੰ ਇਹਦੇ ਪਿਓ ਦਾ ਫੋਨ ਆਇਆ ਸੀਗਾ ਸੁੱਖ ਦੇ ਦਾ, ਮੈਂ ਤਾਂ ਚੱਕਿਆ ਹੀ ਨਹੀਂ, ਮੈਂ ਕਿਹਾ ਮੈਂ ਤਾਂ ਉਹ ਨਹੀਂ ਕਰਦਾ ਗਾ।
ਕੀ ਕਹਿੰਦਾ ਸੀ? ਓਹੋ, ਸੁਣ ਤਾਂ ਲੈਂਦੇ ਭਲਾ ਅਗਲਾ ਕੀ ਕਹਿੰਦਾ ਸੀਗਾ।
ਕੋਈ ਸੌ ਗੱਲਬਾਤ ਮੈਨੂੰ ਕਹਿੰਦਾ, ਕੋਈ ਗੱਲ ਉਹ ਕਰਦਾ, ਮੈਂ ਕਿਵੇਂ ਜਵਾਬ ਦਿੰਦਾ ਭਲਾ? ਤੂੰ ਸਿਆਣੀ ਹੈਗੀ ਹੈ ਵੀ ਮੈਂ ਉਹਦਾ ਫੋਨ ਚੱਕ ਲਵਾਂ।
ਮੈਂ ਤਾਂ ਐਂ ਕਹਿੰਦੀ ਆ, ਅਗਲੇ ਦਾ ਹਰਖ ਵਧ ਜਾਂਦਾ ਵੀ ਸਾਡਾ ਫੋਨ ਚੱਕਣੋਂ ਹਟ ਗਏ।
ਵਧੀਆ ਰਵੇ ਹਰਕ, ਫਿਰ ਮੈਂ ਦੱਸ ਕਿਹੜੀ ਕੰਧ ਟੱਕਰ ਮਾਰਾਂ? ਆਪਦੀ ਫੈਕਟਰੀ ਆ, ਲੈ ਜੂਗਾ ਲੈ ਜੇ ਭਲਾ, ਮੈਂ ਦੱਸ ਕੀ ਕਰਾਂ? ਹੂੰ ਤੇ ਹੋਈ ਜਾਵੇ ਫਿਰ ਤਾਂ ਹੋ ਕੇ ਰਹੂਗੀ।
ਲੋਕਾਂ 'ਚ ਕਿੱਡੀ ਬੇਇੱਜ਼ਤੀ ਹੋ
ਉਹ ਤਾਂ ਤੁਸੀਂ ਦੋਹੇ ਮਾਂ ਪੁੱਤ ਲੱਗੇ ਹੋਏ ਆ ਉਹਨੂੰ ਮੈਨੂੰ ਉਂਗਲਾਂ ਦੇਣ ਦੇ ਉੱਤੇ ਵੀ ਹਾਂ ਇਹਨੂੰ ਕੱਢ ਦਿਓ ਘਰੋਂ, ਇਹਨੂੰ ਐਂ ਕਰ ਦਿਓ, ਇਹਨੂੰ ਉਹ ਕਰ ਦਿਓ, ਇਹਨੂੰ ਆਹ ਕਰ ਦਿਓ।
ਆ, ਬੇਇੱਜ਼ਤੀ ਬਹੁਤ ਵੱਡੀ ਹੋਊਗੀ ਜੀ। ਲੰਮੀ ਸੋਚੋ, ਅਗਲਾ ਖੋ ਤਾਂ ਫੈਕਟਰੀਆਂ ਦੇ ਮਾਲਕ ਕਹਾਉਂਦੇ ਸੀ ਤੇ ਹੁਣ ਕਿੱਧਰ ਗਈਆਂ।
ਫਿਰ ਮੈਂ ਦੱਸ ਕੀ ਕਰਾਂ? ਇਹ 'ਚ ਮੇਰਾ ਕਸੂਰ ਹੈ? ਜੋ ਕਿਸਮਤ ਚ ਲਿਖਿਆ ਉਹ ਤਾਂ ਹੋ ਕੇ ਰਹੂਗਾ।
ਚੱਲ ਹੁਣ ਜਦੋਂ ਲਾਡੀ ਆਇਆ ਨਾ, ਉਹੀ ਨਾ ਭੱਜ ਭੱਜ ਪਈਏ, ਪਿਆਰ ਨਾਲ ਗੱਲ ਕਰ ਲਿਓ ਉਹਦੇ ਨਾਲ।
ਉਹ ਮੇਰੇ ਤੋਂ ਪਿਆਰ ਨਾਲ ਨਹੀਂ ਹੁੰਦੀ ਗੱਲ ਉਹਦੇ ਨਾਲ, ਸਾਰੀ ਉਮਰ ਹੋ ਗਈ ਉਹਦੇ ਉਹਦੇ ਹਿਸਾਬ ਨਾਲ ਚੱਲਦਿਆਂ ਨੂੰ ਆਪਾਂ ਨੂੰ ਹੈ। ਉਹ ਤਾਂ ਸਾਨੂੰ ਚਲਾਉਂਦਾਗਾ ਆਪਦੇ ਹਿਸਾਬ ਦੇ ਨਾਲ ਵੀ ਜਿਵੇਂ ਮੈਂ ਚਾਹੁੰਦਾ, ਮੈਂ ਕਹਿੰਦਾਗਾ ਤੁਸੀਂ ਉਵੇਂ ਕਰੋ।
ਕੀ ਕਰੀਏ ਫਿਰ, ਕੱਲਾ ਜਵਾਕ ਹੈ, ਉਸੇ ਦੇ ਹੀ ਹੈ ਸਾਰਾ ਕੁਝ, ਉਹ ਤੋਂ ਬਿਨਾਂ ਆਪਾਂ ਵੀ ਕਾਹਦਾ ਜਿਉਣਾ ਆਪਣਾ।
ਓਏ ਜੇ ਇਕੱਲਾ ਜਵਾਕ ਆ ਤਾਂ ਹੀ ਤਾਂ ਡਰ ਲੱਗਦਾ ਹੈ, ਤਾਂ ਹੀ ਡਰ ਲੱਗਦਾ ਵੀ ਨਾ ਜਾਣੇ ਕੱਲ ਬਾਹਰ ਅੰਦਰ ਤੁਰਿਆ ਫਿਰਦਾ, ਕਿਸੇ ਨੇ ਕੋਈ ਸੌ ਗੱਲਬਾਤ ਕਰਤੀ, ਕੋਈ ਉੱਨੀ ਇੱਕੀ ਹੋ ਗਈ, ਕੀ ਕਰਾਂਗੇ ਆਪਾਂ?
ਮੈਂ ਤਾਂ ਬਥੇਰਾ ਟੋਕਿਆ, ਮੈਂ ਕਿਹਾ ਪੁੱਤ ਮੈਨੂੰ ਤੇਰਾ ਫਿਕਰ ਹੋ ਜਾਂਦਾ, ਪਤਾ ਹੀ ਨਹੀਂ ਇਹਨੂੰ ਤਾਂ ਮੁੰਡੇ ਨੂੰ ਕੀ ਹੋਇਆ। ਮੈਨੂੰ ਤਾਂ ਐਂ ਲੱਗਦਾ ਵੀ ਸੁੱਖ ਦੀ ਮਾਂ ਨੇ ਤਾਂ ਨਹੀਂ ਕੁਛ ਕਰਾਤਾ, ਜਿਹੜਾ ਇਹ ਆਪਣੇ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦਾ। ਅੱਗੇ ਤਾਂ ਇਹ ਐਂ ਕਰਦਾ ਹੀ ਨਹੀਂ ਸੀ ਹੁੰਦਾ।
ਕੀ ਪਤਾ ਸੁੱਖ ਦੀ ਮਾਂ ਨੇ ਕੁਛ ਕਰਾਇਆ ਕਿ ਕੀ ਹੋਇਆ ਇਹਨੂੰ, ਐਂ ਬੁੱਧੀ ਭ੍ਰਿਸ਼ਟ ਹੋਈ ਪਈ ਐ ਇਹਦੀ ਤਾਂ।
ਨਾ ਗੱਲ ਤਾਂ ਕੋਈ ਹੈਗੀ ਆ, ਮੁੰਡੇ ਨੂੰ ਤਾਂ ਕੋਈ ਓਪਰੀ ਹੈਗੀ, ਮੁੰਡਾ ਤਾਂ ਅੱਗੇ ਐਂ ਬੋਲਦਾ ਹੀ ਨਹੀਂ ਸੀ ਹੁੰਦਾ ਜਿਵੇਂ ਹੁਣ ਬੋਲਦਾ ਮੂੰਹ ਨਾਲ।
ਓਪਰੀ ਕਾਹਨੂੰ ਐ, ਓਪਰੀ ਕਾਹਨੂੰ ਆ? ਮੈਨੂੰ ਮੈਨੂੰ ਲੱਗਿਆ ਪਿਆ ਪਤਾ, ਤੈਨੂੰ ਮੈਂ ਦੱਸਾਂ ਗੱਲ, ਮੈਂ ਕਹਿਣਾ ਨਹੀਂ ਚਾਹੁੰਦਾ ਸੀ, ਮੁੰਡਾ ਤੇਰਾ ਤੋਰੇ ਫੇਰੇ ਤੇ ਹੋ ਗਿਆ, ਮੈਨੂੰ ਲੱਗਦਾ ਕੋਈ ਹੋਰ ਨਵਾਂ ਚੰਦ ਚੜੂਗਾ ਬਾਹਰ ਜਾ ਕੇ। ਜਿਹੜਾ ਇਹ ਤੀਜੇ ਕੁ ਦਿਨ ਕਹਿੰਦਾ ਮੈਂ ਚੰਡੀਗੜ੍ਹ ਜਾਣਾ, ਮੈਂ ਚਾਰ ਦਿਨਾਂ ਆਉਣਾ, ਪੰਜ ਦਿਨਾਂ ਆਉਣਾ, ਇਹ ਤੂੰ ਦੇਖ ਲਈ ਗੱਲ ਕੋਈ ਹੋਰ ਨਿਕਲੂ, ਤੇ ਜੇ ਗੱਲ ਕੋਈ ਹੋਰ ਨਿਕਲੀ ਤਾਂ ਫਿਰ ਤੂੰ ਵਿਚਾਰ ਕਰ ਲਈ ਆਪਦੀ।
ਲੈ ਤੁਸੀਂ ਐਂ ਦੱਸੋ ਭਲਾ ਮੇਰੀ ਕੀ ਗਲਤੀ ਹੈ ਹੁਣ?
ਹਾਂ,
ਮੈਂ ਤਾਂ ਬਥੇਰਾ ਰੋਕਿਆ, ਨਹੀਂ ਰੁਕਿਆ। ਜੇ ਕੋਈ ਜਵਾਕ ਗਲਤੀ ਕਰ ਲੂ ਜੀ, ਮੇਰਾ ਕੀ ਕਸੂਰ ਹੈ
ਮੇਰਾ ਕੀ ਕਸੂਰ ਆ ਨਾਲੇ ਹੋਰ ਕਿਹਦਾ ਕਸੂਰ ਆ? ਜਦੋਂ ਮਾਂ ਨੇ ਸਮਝਾਉਣਾ ਹੀ ਕੁਛ ਨਹੀਂ, ਮਾਂ ਨੇ ਕਹਿਣਾ ਹੀ ਕੁਛ ਨਹੀਂ, ਜਿਵੇਂ ਆਪੇ ਤੋਂ ਬਾਹਰ ਹੋਈ ਜਾਂਦਾ ਹੋਈ ਜਾਵੇ।
ਭਾਈ? ਹੋਰ
ਜੇ ਕਹਿ ਦੋ ਵੀ ਯਾਰ ਮੇਰੀ ਗੱਲ ਸੁਣ, ਤੂੰ ਦੁਕਾਨ ਤੇ ਬੈਠ ਜਾ, ਕੋਈ ਗੱਲੇ ਦਾ ਕੰਮ ਸਾਂਭ, ਕੋਈ ਕਿਸੇ ਦਾ ਲੈਣ ਦੇਣ ਪਤਾ ਕਰ ਲਾ, ਮੈਨੂੰ ਨਹੀਂ ਪਤਾ ਤੂੰ ਹੈਗਾ, ਮੈਂ ਤਾਂ ਹੈਗਾ ਹੀ ਹੈਗਾ।
ਭਲਾ ਸੁੱਖ ਨਾਲ ਮੈਥੋਂ ਉੱਚਾ ਹੈ। ਹੋਰ ਦੱਸ ਮੈਂ ਉਹਦੇ ਡਾਂਗ ਮਾਰਾਂ ਚੱਕ ਕੇ?
ਡਾਂਗ ਮਾਰਾਂ ਚੱਕ, ਡਾਂਗ ਨਹੀਂ ਮਾਰ ਸਕਦੀ, ਮਾਂ ਬਹੁਤ ਕੁਝ ਸਮਝਾ ਸਕਦੀ ਹੈ ਜਵਾਕਾਂ ਨੂੰ, ਹੈਂ ਸੌ ਗੱਲਾਂ ਸਮਝਾਵੇਂਗੀ ਉਹ ਕੋਈ ਇੱਕ ਤਾਂ ਮੰਨੂਗਾ ਤੇਰੀ।
ਮੂੰਹ ਨਾਲ ਹੀ ਕਹਿ ਸਕਦੀ ਐ। ਮੈਂ ਤਾਂ ਭਾਈ ਜ਼ੋਰ ਜਤਨ ਲਾ ਲਿਆ, ਮੈਂ ਕੀ ਕਰਾਂ?
ਜ਼ੋਰ ਯਤਨ ਤੂੰ ਲਾਇਆ ਨਹੀਂ, ਜੇ ਜ਼ੋਰ ਯਤਨ ਲਾਇਆ ਹੁੰਦਾ ਨਾ ਤਾਂ ਤੈਨੂੰ ਮੈਂ ਫੇਰ ਆਖਦਾ ਵੀ ਹੁਣ ਤੂੰ ਜ਼ੋਰ ਯਤਨ ਲਾਇਆ ਤੇ ਤਾਂ ਜਵਾਕ ਜਿਹੜੇ ਹੈਗੇ ਹੈਗੇ ਉਹ ਸ- ਅਹ ਲੋਕਾਂ ਦੇ ਵੀ ਤਾਂ ਮੈਂ ਇਸ ਗੱਲ ਤੇ ਹੈਰਾਨ ਆ ਵੀ ਜਿਹਦੇ ਘਰੇ ਕੁਝ ਹੁੰਦਾ ਨਹੀਂ, ਮਾਂ ਪਿਓ ਦੇ ਕਹਿਣੇ ਤੋਂ ਬਾਹਰ ਨਹੀਂ ਹੁੰਦਾ।
ਹਾਂ,
ਇੱਕ ਸਾਡਾ ਹੈ, ਜਿਹਨੂੰ ਅਸੀਂ ਪੂਰੀ ਖੁੱਲ੍ਹ ਦੇ ਰੱਖੀ ਹੈ, ਤੇ ਜੇ ਉਹਨੂੰ ਕਹਿ ਦੋ ਭਾਈ ਮੇਰੇ ਨਾਲ ਚੱਲ ਵੜ ਕੰਮ, ਹੁਣ ਮੇਰੀ ਗੱਲ ਸੁਣ, ਮੇਰੀ ਢੂਹੀ ਕਰਕੇ ਮੈਂ ਤਾਂ ਗੱਡੀ ਨਹੀਂ ਚੱਲਦੀ, ਮੈਂ ਦੱਸ ਹੁਣ ਮੈਂ ਕਿਹਨੂੰ ਲੈ ਕੇ ਜਾਊਂ ਫੇਰ ਡਰਾਈਵਰ ਨੂੰ ਮੈਂ ਉਹ
ਬਥੇਰਾ ਸਮਝਾਉਣੀ ਆ, ਹੁਣ ਵੀ ਕਲਪੀ ਸੀ। ਮੈਂ ਕਿਹਾ ਵੇ ਨਾ ਜਾ ਕਿਤੇ, ਨਾ ਜਾ, ਤੇਰਾ ਪਿਓ ਮੈਨੂੰ ਪੁੱਛੂ, ਮੈਂ ਕੀ ਜਵਾਬ ਦਿਉ?
ਦੇਊਂਗੀ ਜਵਾਬ ਨਾਲੇ ਹੋਰ। ਹੁਣ ਫੇਰ ਮੈਨੂੰ ਕੋਈ ਹੋਰ ਸਿਆਪਾ ਕਰਨਾ ਪਊ।
ਕੀ ਪਤਾ ਹੁਣ ਖਬਰਾਂ ਜਵਾਕ ਨੂੰ ਕੀ ਕਰਾਇਆ ਕਿਸੇ ਨੇ, ਇਹ ਤਾਂ ਉਹੀ ਨਹੀਂ ਸੀ ਇਹੋ ਜਿਹਾ ਹੁੰਦਾ।
ਦੱਸ।
ਐ ਹੁਣ ਮੂਹਰੇ ਬੋਲਦਾਗਾ ਪਟਕ ਪਟਕ ਮੇਰੇ। ਚੱਲ ਕੋਈ ਨਾ, ਹੋਰ ਦੱਸੋ, ਚਾਹ ਪਾਣੀ ਪੀਣਾ?
ਤੇ ਚਾਹ ਤਾਂ ਪੀਊਂਗਾ ਹੀ, ਹੁਣ ਚਾਹ ਪੀ ਕੇ ਜਾਊਂਗਾ। ਹੁਣ ਤੂੰ ਤਾਂ ਕਹਿੰਦੀ ਆ ਵੀ ਚਾਹ ਵੀ ਨਾ ਪੀ ਕੇ ਜਾਵਾਂ।
ਚੱਲ ਕੋਈ ਨਾ, ਮੈਂ ਧਰਦੀ ਆ ਚਾਹ।
ਧਰਤੀ ਚਾਹ। ਛੇਤੀ ਬਣਾ ਲਿਆ ਚਾਹ। ਡਰਾਈਵਰ ਨੂੰ ਮਚਾਵਾਂ, ਫੋਨ ਕਰਾਂ। ਹੈਲੋ, ਉਹ ਹਾਂ ਜੱਸੇ, ਤੂੰ ਐਂ ਕਰ, ਤੂੰ ਨਾ ਦੁਕਾਨ ਤੇ ਆ ਜਾ, ਮੈਂ ਦੁਕਾਨ ਤੇ ਆਉਣਾਗਾ, ਆਪਾਂ ਜਾਣਾਗਾ। ਉਹ ਜਾਣਾ ਤਾਂ ਇੱਥੋਂ ਹੀ ਆ, ਬਰਨਾਲੇ ਤੱਕ ਹੀ ਜਾਣਾਗਾ। ਹਾਂ ਹਾਂ ਹਾਂ, ਮਾਲ ਜੀ ਦਾ ਆਰਡਰ ਹੈਗਾ ਤਾਂ ਉਹ ਮਾੜਾ ਜਿਹਾ ਕਰਕੇ ਆਉਣਾਗਾ। ਆ ਜਾ ਤੂੰ ਦੁਕਾਨ ਤੇ ਆ ਜਾ, ਬਸ ਮੈਂ ਪਹੁੰਚ ਗਿਆ ਤੇਰੇ ਕੋਲ ਅੱਧੇ ਘੰਟੇ ਦੇ ਵਿੱਚ। ਚੱਲ ਠੀਕ ਆ। ਤੇ ਆਪਾਂ ਮੇਰੀ ਜਾਨ। ਹੋ।